ਬਾਹਰ ਤਾਂ ਖੁੱਲ੍ਹਾ ਹੀ ਪਿਆ ਸੀਲਾਂ ਦਾ, ਜਾ ਕੇ ਆਉਣੀ ਆ ਬਿੰਦ ਸੀਲਾਂ ਕੋਲੇ, ਕੀ ਕਰੀ ਜਾਂਦੀ ਆ। ਬੈਠੀ ਹੋਊਗੀ ਦੁਪਹਿਰੇ ਵਿਹਲੀ, ਹੋਰ ਸੀਲਾਂ ਨਹੀਂ ਕਰਨਾ, ਵਿਹਲਿਆਂ ਦਾ ਦਿਨ ਤਾਂ ਨਿਕਲਦਾ ਨੀਗਾ। ਕੋਈ ਚੁਗਲੀ ਚਗਲੀ ਕਰਕੇ ਆਉਣੀ ਸੀਲਾਂ ਕੋਲੇ, ਜਾਨੀ ਆ। ਕੀ ਕਰੀ ਜਾਂਦੀ ਆ ਕੁੜੀ ਸੀਲਾਂ?
ਆ ਜਾ, ਕੁਛ ਨਹੀਂ ਕਰਦੀ ਭੈਣੇ।
ਕੀ ਕਰਦੀ ਆ?
ਮੈਂ ਤਾਂ ਭਾਂਡੇ ਮਾਂਜਦੀ ਆ।
ਭਾਂਡੇ ਮਾਂਜਦੀ, ਫਿਰ ਬਹੂ?
ਕੀ ਦੱਸਾਂ ਬਹੂ ਦਾ ਕੰਮ।
ਹਾਂ।
ਬਹੂ ਤਾਂ ਉਹ ਪਈ ਐ ਸਿਆਲੇ ਚ ਰੁੱਸ ਕੇ ਪਈ ਹੈਗੀ।
ਕੀ ਗੱਲ ਆ?
ਕਹਿੰਦੀ ਪੇਕੀ ਜਾਣਾ ਛੁੱਟੀਆਂ ਚ, ਹੁਣ ਵਿਆਹ ਜਾ ਕੇ 10 ਦਿਨ ਲਾ ਕੇ ਆਈ ਐ, ਹੁਣ ਫੇਰ ਤਿਆਰ ਹੋ ਗਈ, ਕਹਿੰਦੀ ਮੈਂ ਛੁੱਟੀਆਂ ਚ ਜਾਵਾਂਗਾ। ਤੇ ਘਰੇ ਕੰਮ ਮਨ ਮਨ ਗੋਡੇ ਗੋਡੇ ਚ ਕੰਮ ਚੜਿਆ ਰਹਿੰਦਾਗਾ।
ਆ ਜਾ ਸੋਰ ਜੇ, ਬਹੂ ਤਾਂ ਬਾਹਲੀ ਚਾਂਬਲੀ ਐ ਭੈਣੇ, ਕੰਮ ਨਹੀਂ ਕਰਦੀ ਹੈ ਨਾ।
ਜੇ ਨਾ ਜਾਊਗੀ ਛੁੱਟੀਆਂ ਚ ਫੇਰ ਕੀ ਗੱਲ ਐ?
ਨਾ ਫੇਰ ਕੰਮ ਕਿਉਂ ਨਹੀਂ ਕਰਦੀ ਗੀ ਭੈਣੇ? ਇਹ ਤਾਂ ਤੁਹਾਡੀ ਬਹੂ ਤਾਂ ਬਾਹਲੀ ਸਿਰ ਚੜਾ ਰੱਖੀ ਐ ਤੂੰ।
10 ਦਿਨ ਨਹੀਂ ਪੈਣ ਦਿੰਦੀ, ਪਹਿਲਾਂ ਕਹਿ ਦਿੰਦੀ ਪੇਕੀ ਜਾਣਾ, ਪੇਕੀ ਜਾਣਾ, ਹੁਣ ਛੁੱਟੀਆਂ ਦਾ ਬਹਾਨਾ ਹੋ ਗਿਆ, ਹੁਣ ਕਹਿੰਦੀ ਪੇਕੀ ਜਾਣਾ।
ਲੈ ਪਰ ਤੂੰ ਤਾਂ ਬਾਹਲਾ ਉਹ ਕਰ ਰੱਖਿਆ ਹੈਗਾ, ਉਹ ਕੰਮ ਕਰਦੀ ਐ ਮੂਹਰੇ ਮੂਹਰੇ।
ਕੀ ਕਰਾਂ ਭੈਣੇ ਫਿਰ, ਜਦੋਂ ਇੰਨਾ ਇੰਨਾ ਕੰਮ ਚੜਿਆ ਪਿਆ ਗੋ, ਪੰਜ ਮੈਸਾਂ ਨੇ ਘਰੇ।
ਸਾਡੇ ਮੈਂ ਤਾਂ ਜਮਾ ਨਹੀਂ ਕਰਦੀ ਕੰਮ ਤੇ ਨਾ ਸਾਡੇ ਪੇਕੀ ਜਾਣ।
ਹੁਣ 1:30 ਦਾ ਟਾਈਮ ਹੋ ਗਿਆ, ਹਜੇ ਤੱਕ ਨਹੀਂ ਕੰਮ ਨਿਬੜਿਆ ਲੈ।
ਫੇਰ ਲੈ ਕੋਈ ਤੂੰ ਤਾਂ ਬਾਹਲੀ ਸਿਰ ਚੜਾ ਰੱਖੀ ਐ ਤੁਹਾਡੀ
ਤੇ ਹੁਣ ਕਈ ਵਾਰੀ ਠਾ ਤੇ ਵੀ ਭਾਈ ਹਰਪ੍ਰੀਤ ਉੱਠ ਖੜ, ਮੈਥੋਂ ਕੱਲੀ ਤੋਂ ਕੰਮ ਨਹੀਂ ਹੁੰਦਾ।
ਹਾਂ।
ਉੱਠਦੀ ਨਹੀਂ ਗਿਆ, ਉਹ ਪਈ ਐ ਏਸੀ ਵਾਲੇ ਚ।
ਫਿਰ ਤੂੰ ਵੀ ਨਾ ਕਰ, ਤੂੰ ਕਿਉਂ ਕਰਦੀ ਐ? ਤੂੰ ਵੀ
ਕੀ ਕਰਾਂ ਫਿਰ, ਮੈਨੂੰ ਸਰਦਾ ਨੀ, ਹੁਣ ਦੁੱਧ ਬਾਹਰ ਸਾਰਾ ਖਰਾਬ ਹੋ ਜਾਊਗਾ, ਫਿਰ ਹੁਣ ਕੀ ਕਰੀਏ ਦੱਸ?
ਹੋ ਜਾਂਦੇ, ਤੈਨੂੰ ਕੀ ਐ ਫਿਰ, ਆਪੇ ਲਿਆਉਣਗੇ ਮੁੱਲ ਹੋਰ।
ਮੁੱਲ ਤਾਂ ਲਿਆਉਣਗੇ, ਪਰ ਇੰਨਾ ਇੰਨਾ ਹੁਣ ਮੈਸਾਂ ਦਾ ਮੁੰਡਾ ਪਾ ਕੇ ਆ ਦੁੱਧ, ਉਹ ਭਾਂਡੇ ਟਿੰਡੇ ਸਾਰੇ ਮਾਂਜਣ ਵਾਲੇ ਪਏ ਆ, ਗੋਹਾ ਸੁੱਟਣ ਵਾਲਾ ਪਿਆ ਸੀ, ਗੋਹਾ ਵਾਲੀ ਤਾਂ ਸੁੱਟ ਕੇ ਵਗ ਗਈ, ਸਾਰਾ ਸੰਭਰਨ ਵਾਲਾ ਪਿਆ ਸੀਗਾ, ਭਾਂਡੇ ਪਏ ਸੀ ਮਾਂਜਣ ਵਾਲੇ, ਰੋਟੀ ਪਹਿਲਾਂ ਪਕਾ ਕੇ ਹੋਏ ਦਿੱਤੀ ਇਹਨਾਂ ਨੂੰ।
ਤੇ ਕੁਝ ਨਹੀਂ ਕਰਿਆ?
ਕੁਛ ਨਹੀਂ ਕਰਿਆ, ਰੁੱਸ ਕੇ ਪਈ ਆ, ਕਹਿੰਦੀ ਇਹ ਉੱਥੇ ਜਾਣਾ, ਮੈਂ ਤਾਂ ਛੁੱਟੀਆਂ 'ਚ ਜਾਣਾਗਾ ਪੇਕੀ।
ਫਿਰ ਤਾਂ ਪੇਕੀ ਤੋਰ ਦੇ, ਕਿਉਂ ਐਵੇਂ ਸਿਰ ਚੜਾਈ?
ਮੁੰਡਾ ਕਹਿੰਦਾ ਹੁਣ 10 ਦਿਨ ਤਾਂ ਲਾ ਕੇ ਆਇਆ ਵਿਆਹ 'ਚ, ਹੁਣ ਰੋਜ਼ ਪੇਕੀ ਕੀ ਰੱਖਿਆ ਹੈਗਾ?
ਚੱਲ ਭੈਣੇ ਫਿਰ ਚੰਗਾ, ਕਰ ਲੈ ਕੰਮ, ਮੈਂ ਤਾਂ ਜਾਨੀ ਹੈਗੀ।
ਹੋਰ ਹੁਣ ਮੈਂ ਤਾਂ ਕੰਮ ਕਰਦੀ ਆ, ਹੁਣ ਆਪ ਨੂੰ ਤਾਂ ਸਰਦਾ ਨਹੀਂ।
ਇਹ ਤੁਹਾਡੀ ਬਹੂ ਦਾ ਕੀ ਪਤਾ।
ਭਾਂਡੇ ਮਾਂਜਣ ਵਾਲਾ ਪਿਆ, ਸੰਭਰਨ ਵਾਲਾ ਪਿਆ, ਹੁਣ ਉਹ ਪਈ ਆ ਉਹ ਤਾਂ ਕਮਰੇ 'ਚ ਰੁੱਸੀ।
ਮੈਂ ਤਾਂ ਜਾ ਕੇ ਆਉਣਾ ਸੀ।
ਸਰਦਾ ਨਹੀਂ, ਸੰਭਰਨ ਵਾਲਾ ਪਿਆ ਗਾ।
ਗੁਆਂਢੀਆਂ ਦੇ ਜਾ ਕੇ ਆਉਣਾ ਸੀ, ਉਹਨਾਂ ਦੀ ਬਹੂ ਦਾ ਤਾਇਆ ਮਰ ਗਿਆ।
ਫਿਰ ਤੂੰ ਜਾ, ਮੇਰੇ ਕੋਲ ਤਾਂ ਟਾਈਮ ਨਹੀਂ ਹਜੇ।
ਟਾਈਮ ਨਹੀਂ?
ਹੋਰ।
ਫੇਰ ਚੰਗਾ, ਮੈਂ ਤਾਂ ਕੱਲੀ ਜਾ ਆਉਣੀ ਆ।
ਤੂੰ ਜਾ ਫਿਰ, ਮੇਰੇ ਕੋਲ ਤਾਂ ਟਾਈਮ ਨਹੀਂ ਅੱਜ।
ਚੱਲ ਫਿਰ ਮੈਂ ਤਾਂ ਜਾਨੀ ਆ, ਪਰ ਇਹ ਕਿੱਥੋਂ ਲੋਟ ਆਉਂਦੀ ਐ, ਇਹਦੀ ਤਾਂ ਨੂੰਹ ਹੀ ਨਹੀਂ ਲੋਟ ਆਉਂਦੀ, ਚੰਬਲਾ ਰੱਖੀ ਐ ਇਹਨੇ ਤਾਂ ਬਾਹਲੀ।
ਬੇਬੇ ਝਾੜੂ ਲਾਈ ਜਾਂਦੀ ਏ ਲੈ, ਪਤਾ ਨਹੀਂ ਹਰਪ੍ਰੀਤ ਕੀ ਕਰਦੀ ਐ, ਇਹ ਕੋਈ ਕੰਮ ਹੀ ਨਹੀਂ ਕਰਦੀ। ਬੇਬੇ।
ਕੀ ਹੈ ਪੁੱਤ?
ਉਹ ਸਾਰਾ ਦਿਨ ਤੂੰ ਹੀ ਕੰਮ ਕਰੀ ਜਾਂਦੀ, ਕੋਈ ਹਰਪ੍ਰੀਤ ਤੋਂ ਵੀ ਕੰਮ ਕਰਾ ਲਿਆ ਕਰ ਕੋਈ।
ਕੀ ਦੱਸਾਂ ਤੈਨੂੰ, ਉਹ ਤਾਂ ਉਹ ਪਈ ਆ ਰੁੱਸ ਕੇ, ਦੂਜੇ ਕੁ ਦਿਨ ਰੁੱਸ ਕੇ ਪੈ ਜਾਂਦੀ ਆ।
ਨਾ ਅੱਜ ਕਿਹੜੀ ਗੱਲ ਪਿੱਛੇ ਰੁੱਸ ਗਈ, ਕੀ ਗੱਲ ਹੋ ਗਈ?
ਹੁਣ ਕਹਿੰਦੀ ਗਰਮੀਆਂ ਨੇ ਛੁੱਟੀਆਂ ਚ ਪੇਕੀ ਜਾਣਾ, ਪਹਿਲਾਂ ਤੁਸੀਂ 10 ਦਿਨ ਲਾ ਕੇ ਆਏ ਹੋ ਵਿਆਹ 'ਚ, ਤੇ ਹੁਣ ਫੇਰ ਤਿਆਰ ਹੋ ਗਈ।
ਉਹ ਬੇਬੇ, ਇਹਦਾ ਬਹਾਨੇ ਭਾਲਦੀ ਐ, ਆਪਦੇ ਪੇਕਿਆਂ ਤੋਂ ਹੀ ਐ। ਇਹਨੂੰ ਕੋਈ ਨਹੀਂ, ਮੈਂ 10 ਦਿਨ ਲਾ ਕੇ ਆਈ ਆ, ਇਹ ਤਾਂ ਹੁਣ ਫੇਰ ਤਿਆਰੀਆਂ ਕਰੀ ਜਾਂਦੀ ਐ।
ਹੁਣ ਫੇਰ ਤਿਆਰੀ ਹੋ ਖਿੱਚ ਲਈ, ਜਦੋਂ ਮੈਂ ਕਹਿਤਾ ਵੀ ਪੁੱਤ ਜਾ ਨਾ, ਕੰਮ ਆਪਣੇ ਮਨ ਮਾਣਾਗਾ, ਤਾਂ ਉਹ ਪੈ ਗਈ ਰੁੱਸ ਕੇ ਹੁਣ।
ਬੇਬੇ, ਮੇਰੀ ਗੱਲ ਸੁਣ ਲੈ, ਤੂੰ ਉਹਨੂੰ ਪਾਨੂੰ ਪਹਿਲੀ ਕਾਹਨੂੰ ਡਰਾ ਦੇਣੇ ਵੀ ਆਪਣੇ ਕੰਮ ਐ ਕੰਮ ਐ। ਉਹ ਕੰਮ ਤਾਂ ਹੈਗੇ, ਕੰਮ ਕਰੀ ਜਾਂਦੀ ਐ, ਉਹ ਦੇਖੀ ਜੋ ਜਿੱਦੇ ਜਾਊ। ਇਹ ਤਾਂ ਹੁਣ ਜਿੰਨਾ ਚਿਰ ਜਾਂਦੀ ਨਹੀਂ ਨਾ, ਉਹ ਚਿਰ ਸਾਹ ਨਹੀਂ ਲੈਂਦੀ।
ਹੂੰ ਇਹ ਤਾਂ ਹੈ ਹੀ ਪੁੱਤ।
ਜਦੋਂ ਇਹ ਕਹੇ ਉਹਨਾਂ ਚਿਰ ਜਾਣਾ ਜ਼ਰੂਰੀ ਹੁੰਦਾ ਹੈ।
ਹੁਣ ਕੀ ਕਰੀਏ ਫਿਰ ਆਪਾਂ?
ਬੇਬੇ, ਕਰਨਾ ਕੀ ਸੀਗਾ, ਇਹ ਤਾਂ ਹੁਣ ਢੰਗਾਂ ਨਾਲ ਆਪਣਾ ਹਨਾ ਮੱਥਾ ਲੱਗ ਗਿਆ।
ਢੰਗ ਨਹੀਂ ਫਿਰ, ਜੇ ਮੈਂ ਕੁਛ ਬੋਲਦੀ ਆ ਫਿਰ ਤੂੰ ਆਖੇਂਗਾ ਸਾਰਾ ਦਿਨ ਹੀ ਲੜੀ ਜਾਂਦੀ ਬੁੜੀ ਤਾਂ।
ਬੇਬੇ, ਲੜ ਕੇ ਕੀ ਕੱਢਾਂਗੇ?
ਕੀ ਕੱਢਾਂਗੇ ਪੁੱਤ?
ਹੈਂ, ਲੜਾਈ ਚੋਂ ਕਿਹੜਾ ਕੁਛ ਨਿਕਲਿਆ ਹੋਊਗਾ?
ਫਰਕ ਫਿਰ ਮੈਂ ਤਾਂ ਸਾਰਾ ਕੰਮ ਆਪ ਹੀ ਕਰ ਲਿਆ, ਮੈਂ ਕਿਹਾ ਪਈ ਰਹਿ ਭਾਈ, ਹੋਰ ਕੀ ਬਾਅਦ ਚ ਆਊਗੀ।
ਹਾਂ, ਨਾਲੇ ਜਿਵੇਂ ਕਹਿੰਦੇ ਹੁੰਦੇ ਲੱਸੀ ਤੇ ਲੜਾਈ ਹੁੰਦਾ ਕਿੰਨਾ ਮਰਜ਼ੀ ਵਧਾ ਲੈ ਹਨਾ, ਪਾਣੀ 'ਚ ਮਧਾਣੀ ਪਾਉਣ ਵਾਲੀ ਗੱਲ ਐ।
ਕਿੰਨਾ ਵਧਾਰਾ। ਹਾਂ, ਪਾਉਣ ਵਾਲੀ ਗੱਲ ਆ।
ਇਹਦੇ ਨਾਲ ਕੋਈ ਫਾਇਦਾ ਨਹੀਂ ਆ ਕਿਸੇ ਗੱਲਾਂ ਕਰਨ ਦਾ।
ਫਿਰ ਉਹੀ ਤਾਂ ਗੱਲ ਹੈਗੀ। ਹੁਣ ਤੂੰ ਪੁੱਛ ਲੈ ਕੀ ਕਹਿੰਦੀ, ਫਿਰ ਮੈਂ ਤਾਂ ਹੁਣ ਸਾਰਾ ਕੰਮ ਕਰ ਲਿਆ।
ਤੂੰ ਮੇਰੀ ਗੱਲ ਸੁਣ ਲੈ।
ਹਾਂ।
ਤੂੰ ਕਹਿੰਦੇ ਨੇ ਕਿ ਪੁੱਛ ਲੈ ਪੁੱਛ ਲੈ, ਤੂੰ ਉਹਨੂੰ ਝਾੜੂ ਜੋਰੇ ਫੜਾ।
ਤੂੰ ਨਾ ਕੁੱਟੀ ਪੁੱਤ ਫਿਰ, ਵਾਧਾ ਵੱਧ ਜੂਗਾ।
ਮੈਂ ਅੱਜ ਨਾ ਇਹਦੇ ਤਿੰਨ ਚਾਰ ਲਾ ਹੀ ਦਿੰਦਾ। ਹਾਂ, ਵਾਧਾ ਫਿਰ ਇੱਕ ਦਿਨ ਤਾਂ ਵਧੂਗੀ।
ਤੂੰ ਬਰਾ ਕੇ ਪੁੱਛ ਲੈ ਫਿਰ, ਹੋਰ ਕੀ ਕਹਿੰਦੀ ਐ।
ਜਦੋਂ ਉਹਦੇ ਪੇਕੀ ਜਾਊ ਦੇਖੀ ਜਾਊ। ਉਹ ਹੁਣ ਤਾਂ ਕੰਮ ਕਰ ਲੇ, ਪਹਿਲੀ ਕੰਮ ਛੱਡ ਕੇ ਬਹਿ ਜਾਂਦੀ ਐ।
ਆ ਆਖੂਗੀ ਬੁੜੀ ਨੇ ਕਟਾਤਾ ਮੈਨੂੰ।
ਲੈ, ਇਹ ਕਿਹੜਾ ਤੈਨੂੰ ਕਿਹੜੇ ਖੰਡ ਪਾਉਂਦੀ ਹੈਗੀ?
ਪਾਉਂਦੀ ਤਾਂ ਨਹੀਂ, ਪਰ ਪੁੱਤ ਮੈਨੂੰ ਤਾਂ ਸਬਰ ਕਰਨਾ ਪੈਂਦਾ, ਸਬਰ ਦੀ ਘੁੱਟ ਭਰ ਕੇ ਬਹਿ ਜਾਂਦੀ, ਬੋਲਦੀ ਤਾਂ ਬਥੇਰਾ ਕੁਛ ਆ ਗਈ।
ਬੇਬੇ ਤੂੰ ਮੇਰੀ ਗੱਲ ਸੁਣ ਲੈ, ਸਬਰ ਤਾਂ ਤੂੰ ਕਰ ਲੈ, ਤੂੰ ਕੰਮ ਇਹਦੇ ਮੂਹਰੇ ਸਾਰਾ ਜਦੋਂ ਕੰਮ ਕਰੀ ਜਾਂਦੀ, ਇਹਨੂੰ ਕੰਮ ਕਰਨ ਦੀ ਕੀ ਲੋੜ ਪੈਂਦੀ ਐ?
ਫਿਰ ਉਹੀ ਤਾਂ ਗੱਲ ਆ ਪੁੱਤ, ਹੁਣ ਮੈਨੂੰ ਤਾਂ ਕਰਨਾ ਹੀ ਪੈਂਦਾ। ਫਿਰ ਜਦੋਂ ਤੂੰ ਧੁੱਪੇ ਸਾਹਮਣੇ ਆਉਣਾ, ਮੈਨੂੰ ਤਾਂ ਚਾਹ ਪਾਣੀ ਵੀ ਫੜਾਉਣਾ ਪਊਗਾ। ਹੈਂ,
ਤੇ ਉਹ ਤਾਂ ਠੀਕ ਐ, ਚਾਹ ਪਾਣੀ ਦਾ ਫੜਾ, ਤੂੰ ਕੰਮ ਨਾ ਕਰਿਆ ਕਰ, ਤੂੰ ਵੀ ਆਰਾਮ ਨਾਲ ਬਹਿ ਜਾ। ਜਿੱਥੇ ਇਹਦੇ ਕੰਮ ਵਿਗੜਨੇ ਉੱਥੇ ਆਪਣੇ ਵਿਗੜੀਆਂ ਨੇ, ਦੇਖੀ ਜੋ ਕਿਵੇਂ ਬਣੂ ਫਿਰ।
ਕਿੱਥੇ ਬੈਠਾ ਨਾ ਪੁੱਤ ਐ, ਇਹਨੂੰ ਤਾਂ ਸਰ ਜਾਂਦਾ, ਹੁਣ ਮੈਨੂੰ ਸਰਦਾ ਨਹੀਂ।
ਕੋਈ ਨਹੀਂ, ਕੋਈ ਗੱਲ ਨਹੀਂ ਬੇਬੇ, ਤੂੰ
ਚੱਲ ਤੂੰ ਪੁੱਛ ਲੈ, ਕੁੱਟੀ ਤਾਂ ਉਹਨੂੰ ਨਾ, ਝਾੜੂ ਤਾਂ ਮੈਨੂੰ ਫੜਾ ਦੇ ਤੂੰ,
ਮੈਂ ਕੋਈ ਗੱਲ ਨਹੀਂ, ਝਾੜੂ ਨਾ ਕੋਈ ਐ ਨਹੀਂ ਉਹਦੇ ਨਾਲ ਉਹਨੂੰ ਕੁੱਟਣੇ ਲੱਗ ਜੂਗਾ, ਉਹਨੂੰ ਸਮਝਾਉਂਗਾ ਮਾੜਾ ਜਿਹਾ, ਮੈਂ ਡਰਾਉਣਾ ਮਾੜਾ ਜਿਹਾ ਕੀ ਐ, ਡਰਾਏ ਤੇ ਮਾੜਾ ਮੋਟਾ ਸਮਝ ਜੇ।
ਉਹਨੂੰ ਸਮਝਾ ਲੈ ਪੁੱਤ ਫਿਰ। ਹਾਂ, ਡਰਾ ਦੇ ਉਸ ਕੁੱਟੀ ਨਾ, ਸਮਝ ਜੇ।
ਚੰਗਾ ਵੀ ਤੂੰ ਮੇਰੇ ਵਾਸਤੇ ਰੋਟੀ ਪਾ ਰਸੋਈ 'ਚ, ਮੈਂ ਕਰਦਾ ਉਹਦੇ ਨਾਲ ਜਾ ਕੇ ਗੱਲ।
ਚੱਲ ਠੀਕ ਆ ਪੁੱਤ ਫਿਰ, ਚੱਲ ਕੁੱਟੀ ਮਾਰ ਤਾਂ ਨਾ ਕਰੀ ਉਹਦੀ।
ਕਦੇ ਤਾਈ ਕੋਲੇ ਲੱਗ ਜਾਂਦੀ ਹੈ ਚੁਗਲੀਆਂ ਕਰਨ, ਕਦੇ ਪੁੱਤ ਕੋਲੇ ਲੱਗ ਜਾਂਦੀ ਹੈ। ਕੋਈ ਨਹੀਂ, ਆ ਜਾਣ ਉਹਦੇ, ਮੈਂ ਨਹੀਂ ਉਹਨਾਂ ਨੂੰ ਜਵਾਬ ਸਮਾਰ ਕੇ।
ਉਹ ਕੌਣ ਕਰਦਾ ਤੇਰੀਆਂ ਚੁਗਲੀਆਂ?
ਤੇਰੀ ਮਾਂ ਕਰਦੀ ਐ।
ਲੈ ਝਾੜੂ, ਲੈ ਝਾੜੂ, ਖੜੀ ਹੋ।
ਝਾੜੂ ਨਾ ਮੈਂ ਤਾਂ ਕਿਤੇ ਕੁਝ ਹੋਰ ਲਾ ਦਿਆਂ, ਝਾੜੂ ਮੈਨੂੰ ਲੱਗਦਾ ਤੇਰੀ ਮਾਂ ਦੇ ਲਾਉਣੇ ਪੈਣਗੇ ਮੈਨੂੰ।
ਉਹ ਮੈਨੂੰ ਲੱਗਦਾ ਤੇਰੇ ਲਾਉਣੇ ਪੈਣਗੇ।
ਹੱਥ ਹੀ ਲਾ ਜਾ ਤੂੰ ਮੇਰੇ, ਵੱਡਾ ਗਿਆ ਝਾੜੂ ਲਾਉਣ ਵਾਲਾ।
ਹੱਥ ਹੀ ਲਾ ਗਿਆ, ਹੱਥ ਹੀ ਲਾ ਗਿਆ।
ਸਿੱਧੀ ਤੇਰੀ ਮਾਂ ਕਰਨੀ ਪਊ, ਤੇਰੀ ਮਾਂ ਮੈਨੂੰ ਤਾਂ ਸੂਹ ਹੀ ਲੈਣ ਕੇ ਆ ਜੂਗੀ। ਤੇਰੀ ਮਾਂ ਹੁਣ ਮੈਨੂੰ ਐ ਲੱਗਦਾ ਮੈਨੂੰ ਕੁੱਟਣੀ ਪਊਗੀ।
ਨਾ ਮੇਰੀ ਮਾਂ ਨੂੰ ਤੂੰ ਕੁੱਟੇਗੀ ਹੈ?
ਹਾਂ, ਕੁੱਟੂਗੀ।
ਤੂੰ?
ਹਾਂ।
ਓਏ ਉਦੋਂ ਪਹਿਲਾਂ ਤੂੰ ਹੀ ਕੁੱਟ ਖਾ ਲੇਗੀ ਮੈਥੋਂ।
ਹੱਥ ਲਾ ਕੇ ਦੇਖੋ ਮੇਰੇ, ਨਾਲ ਦੀ ਨਾ ਫੋਨ ਕਰ ਦੂੰ ਆਦੇ ਪੇਕਿਆਂ ਨੂੰ, ਦੇਖਦਾ ਨਹੀਂ ਤੁਹਾਨੂੰ ਤਾਂ ਮੈਂ ਇਹੋ ਜਿਹੀ ਕੇਸ ਚੜਾਊਂ ਮਾਂ ਪੁੱਤਾਂ ਨੂੰ, ਜਾਣਦੇ ਹੋਣੇ ਮੈਨੂੰ।
ਨਾ ਤੂੰ ਤਾਂ ਆਪਣੇ ਪੇਕਿਆਂ ਨੂੰ ਫੋਨ ਕਰ ਦੇਗੀ, ਤੇ ਜਦੋਂ ਤੂੰ ਮੇਰੀ ਮਾਂ ਨੂੰ ਕਹਿਣੀ ਐ ਤੇ ਮੈਨੂੰ ਗੁੱਸੇ ਨਹੀਂ ਆਉਂਦਾ?
ਕਰੂੰਗੀ ਨਹੀਂ।
ਤੈਨੂੰ ਬਾਹਲਾ ਗੁੱਸਾ ਆਉਂਦਾ।
ਨਾ ਜੇ ਤੈਨੂੰ ਮਾਂ ਦਾ ਗੁੱਸਾ ਆਉਂਦਾ ਹੈ, ਰਹੋ ਨਾ ਮਾਂ ਪੁੱਤ, ਪਕਾ ਕੇ ਦੋ ਰੋਟੀਆਂ ਸਾਥੋਂ ਮਾਂ ਪੁੱਤਾਂ ਤੋਂ ਖਾਧੀਆਂ ਨਹੀਂ ਜਾਂਦੀਆਂ।
ਉਹ ਮੇਰੀ ਗੱਲ ਸੁਣ ਲੈ, 10 ਦਿਨ ਤੂੰ ਪਹਿਲਾਂ ਲੈ ਕੇ ਆਈ ਐ, ਉਦੋਂ ਸਾਰੇ ਕੰਮ ਮੇਰੀ ਮਾਂ ਕਰਦੀ ਸੀ, ਹੁਣ ਤੂੰ ਇੱਥੇ ਆਈ ਹੈ, ਹੁਣ ਤੂੰ ਆਰਾਮ ਨਾਲ ਪੈ ਜਾਨੀ ਹੈ।
ਅੱਛਾ, ਉਹ ਸਿਆਲ ਦੇ ਮਹੀਨੇ 10 ਦਿਨ ਲਾ ਕੇ ਆਈ, ਉਹੀ 10 ਦਿਨ ਚੱਕੀ ਫਿਰਦੇ ਹੋ, 10 ਦਿਨ ਲਾਏ, 10 ਦਿਨ ਲਾਏ। ਤੇਰੀ ਮਾਂ ਕਿੰਨੇ ਵਾਰੀ ਜਾਈ ਉਹਦੇ ਪਿੰਡ? ਤੇਰੀ ਮਾਂ 5 ਦਿਨਾਂ ਤੋਂ ਵਗ ਜਾਂਦੀ ਹੈ, ਕਿਤੇ 10 ਦਿਨਾਂ ਤੋਂ ਵਗ ਜਾਂਦੀ ਹੈ। ਕਦੇ ਕਹਿੰਦੀ ਮੈਂ ਉਹਦੀ ਮਾਂ ਦਾ ਪਤਾ ਲੈ ਕੇ ਆਉਂਦੀ ਹਾਂ, ਕਦੇ ਮਾਸੀ ਦਾ ਪਤਾ ਲੈ ਕੇ ਆਉਂਦੀ ਹਾਂ, ਕਦੇ ਸਾਡੇ ਘਰਾਂ 'ਚ ਕੋਈ ਮਾੜੀ ਮੋਟੀ ਪਈ ਐ ਤਾਂ ਹੁਣ ਡਿੱਗ ਢਹਿ ਤਾਂ ਹੁੰਦੀ ਰਹਿੰਦੀ ਹੈ।
ਉਹ ਮੇਰੀ
ਕੋਈ ਮਾੜੀ ਮੋਟੀ ਮੈਂ ਐ ਲਾ ਲਾ ਸਾਰੇ ਪਿੰਡ 'ਚ ਜਾਂਦੀ ਹੈ, ਸਾਰੇ ਪਿੰਡ ਦਾ ਕਿਸੇ ਦਾ ਬੁੜਾ ਮਰ ਜੇ, ਕਿਸੇ ਦੇ ਕੁਛ ਹੋ ਜੇ, ਮੈਨੂੰ ਤਾਂ ਫੋਨ ਆਇਆ ਤੇਰੇ ਮਾਮੇ ਨਾਲ, ਮੈਂ ਤਾਂ ਜਾਨੀ ਆ, ਦੋ ਦੋ ਦਿਨ ਲਾ ਆਉਂਦੀ ਹੈ।
ਉਹ ਤੈਨੂੰ ਤਾਂ ਚੰਗਾ ਹੀ ਐ, ਸਾਰੇ ਕੰਮ ਜਿੱਥੇ ਜਾਣਾ ਹੁੰਦਾ ਮੇਰੀ ਮਾਂ ਜਾਂਦੀ ਹੈ, ਪਿੰਡ 'ਚ ਵੀ ਉਹ ਜਾਂਦੀ ਹੈ, ਰਿਸ਼ਤੇਦਾਰੀਆਂ 'ਚ ਉਹ ਜਾਂਦੀ ਹੈ।
ਹੂੰ।
ਉਹ ਸਮਝ ਤੈਨੂੰ ਜਾਣਾ ਨਹੀਂ ਪੈਂਦਾ ਕਮਲੀਏ।
ਆਹੋ, ਮੈਨੂੰ ਤਾਂ ਐ ਕਰੋ, ਮੈਨੂੰ ਤਾਂ ਜਿੰਦਾ ਲਾ ਦਿਓ ਕਮਰੇ 'ਚ ਅੰਦਰ ਵੜ ਕੇ, ਮਾਂ ਪੁੱਤ ਜਿੱਥੇ ਜਾਣਾ ਆਪ ਵਗ ਜਾ ਕਰੋ।
ਕੋਈ ਗੱਲ ਨਹੀਂ, ਉਹ ਬੁੜੀਆਂ ਜਾਂਦੀਆਂ ਹੁੰਦੀਆਂ ਨੇ ਉਮਰ ਦੇ।
ਤੇ ਫਿਰ ਮੈਂ ਕਿਹੜਾ ਬੁੜੀ ਨੀ?
ਉਹ ਜਦੋਂ ਤੇਰੇ ਨੂੰਹ ਆਈ ਫੇਰ ਬੁੜੀ ਹੋਏਗੀ ਤੂੰ, ਹਜੇ ਤਾਂ ਬੁੜੀ ਕਾਹਦੇ ਨਾਲ ਹੋਗੀ?
ਆਹੋ, ਅੱਜ ਮੇਰੀ ਸੱਸ ਦੀ ਚੱਲਦੀ, ਅੱਜ ਸੱਸ ਹਕੂਮਤ ਕਰਦੀ ਐ, ਕੱਲ ਨੂੰ ਨੂੰਹ ਆ ਕੇ ਨੂੰਹ ਕਰਨ ਲੱਗ ਜੂਗੀ, ਮੇਰੇ ਤਾਂ ਫਿਰ ਦਿਨ ਕਦੇ ਵੀ ਨਹੀਂ ਆਉਣੇ।
ਉਹ ਤੇਰੇ ਦਿਨ ਕਿਉਂ ਨਹੀਂ ਆਉਣੇ?
ਹਾਂ, ਕਿੱਦੇ ਆਉਣਗੇ?
ਤੇਰੇ ਦਿਨ ਵੀ ਆਉਣਗੇ, ਮਾੜਾ ਮੋਟਾ ਇੰਤਜ਼ਾਰ ਕਰੀਦਾ ਹੁੰਦਾ ਹੈ।
ਹਾਂ, ਯਾਰ ਮੈਥੋਂ ਨਹੀਂ ਹੁੰਦਾ ਆਂਦਾ, ਮੈਂ ਤਾਂ ਹੁਣ ਬੁੜੀ ਨੂੰ ਸਿੱਧੀ ਕਰੂੰਗੀ, ਮੈਂ ਤੈਨੂੰ ਦੱਸਾਂ, ਤੂੰ ਨਾ ਵਿੱਚ ਬੋਲੀ, ਮੈਂ ਤੈਨੂੰ ਦੱਸਾਂ, ਮੈਂ ਉਹਦੇ ਲਾਉਂਗੀ।
ਹਾਂ, ਅੱਛਾ ਅੱਛਾ, ਮੇਰੀ ਮਾਂ ਨੂੰ ਮੈਂ ਕਟਵਾ ਲਾਂ, ਮੈਂ ਨਾ ਬੋਲਾਂ,
ਹਾਂ ਹਾਂ, ਤੈਨੂੰ ਤਾਂ ਚੁੱਪ ਹੀ ਰਹਿਣਾ ਪਊ।
ਮੈਨੂੰ ਚੁੱਪ ਰਹਿਣਾ ਪਊਗਾ, ਮੈਂ ਨਹੀਂ ਫਿਰ ਚੁੱਪ ਰਹਿ ਸਕਦਾ।
ਹਾਂ, ਜੇ ਬੋਲੇਗਾ ਨਾ ਫਿਰ ਤੂੰ ਦੇਖ ਲੈ ਵਿੱਚੇ ਤੂੰ ਲੇਟ ਜਾਏਗਾ।
ਅੱਛਾ, ਤੂੰ ਸਾਡੇ ਦਹਿਸ਼ਤ ਪਾਉਣੀ ਹੈ, ਸਾਨੂੰ ਤੂੰ ਡਰਾਉਣੀ ਹੈ
ਮੈਂ ਤਾਂ ਕੋਈ ਡਰਾਉਂਦੀ ਨਹੀਂ, ਮੈਂ ਤਾਂ ਕੋਈ ਦਹਿਸ਼ਤ ਨਹੀਂ ਪਾਉਂਦੀ, ਮੈਂ ਤਾਂ ਸਿੱਧੀ ਗੱਲ ਕਰਦੀ ਆ, ਸਿੱਧੀ ਗੱਲ ਤੇ ਆ ਜਾਓ।
ਤੇ ਆਪ ਦੇ
ਦੇਖ ਮੈਨੂੰ ਜਾਣ ਦੇ ਦਿਓ, ਮੈਂ 5 ਦਿਨ ਲਾ ਕੇ ਆਵਾਂ, ਮੈਂ 10 ਦਿਨ ਲਾ ਕੇ ਆਵਾਂ, ਉਦੋਂ ਬਾਅਦ ਬੇਬੇ ਵਗ ਜੇ, ਬੇਬੇ ਮੈਨੂੰ ਜਾਣ ਦੇ ਦੇ, ਬੇਬੇ ਤਾਈ ਨਾਲ ਰਲ ਕੇ ਨਾ ਤਾਈ ਕੋਲੇ ਚੁਗਲੀਆਂ ਕਰਦੀ ਆ ਮੇਰੀਆਂ।
ਕੋਈ ਗੱਲ ਨਹੀਂ, ਜਿੱਦੇ ਤੂੰ ਜਾਏਗੀ ਤੂੰ ਬਾਗ ਜੀ, ਪਹਿਲੀ ਦਾ ਨਾਂ ਕੰਮ ਛੱਡਿਆ ਕਰਨਾ ਹੈ।
ਹਾਂ,
ਜਿਹੜੀ ਤੂੰ ਤਾਈ ਦੀ ਗੱਲ ਕਰਦੀ ਹੈ ਨਾ, ਉਹ ਤਾਈ ਤਾਂ ਵਿਚਾਰੀ ਇੰਨੀ ਭਲੀ ਮਾਨਸ ਹੈ, ਉਹ ਤਾਂ ਚੁਗਲੀਆਂ ਕਰਨੀ ਨਹੀਂ ਜਾਣਦੀ।
ਆਹਾ, ਤਾਈ ਤਾਂ ਬੜੀ ਭਲੀ ਮਾਨਸ ਹੈ, ਤਾਈ ਦੇ ਤਾਂ ਮੂੰਹ 'ਚ ਬੋਲਣੀ ਬੋਲਣ ਸਾਰੀਆਂ ਹੀ ਜਾਣਦੀਆਂ ਹੁੰਦੀਆਂ, ਜਦੋਂ ਇਕੱਠੀਆਂ ਹੋ ਜਾਂਦੀਆਂ ਨਾ ਮੂੰਹ ਜੋੜ ਜੋੜ ਕੇ ਚੁਗਲੀਆਂ ਕਰਦੀਆਂ ਨੂੰਹਾਂ ਦੀਆਂ ਵੀ।
ਉਹ ਕਰਦੀਆਂ ਹੋਣਗੀਆਂ।
ਤਾਈ ਵੇਖ ਲਾ, ਤਾਈ ਨੇ ਕਦੇ ਆਪਦੀਆਂ ਨੂੰਹਾਂ ਨਿੰਦੀਆਂ ਨੀ ਬਾਹਰ ਆ ਕੇ, ਘਰੇ ਭਾਵੇਂ ਕੁਛ ਮਰਜ਼ੀ ਕਰੀ ਜਾਣ।
ਉਹ ਤਾਈ ਦਾ ਨਿੰਦਿਆ ਕਰਨੀ ਨਹੀਂ ਜਾਣਦੀ, ਨੂੰਹਾਂ ਦੀ ਨਿੰਦਿਆ ਕਿੱਥੇ ਕਰੂ? ਨੂੰਹਾਂ ਤੈਨੂੰ ਪਤਾ ਕਿੰਨਾ ਕੰਮ ਕਰਦੀ ਹੈ ਘਰੋਂ ਨਾ।
ਉਹ ਤੇਰੀ ਮਾਂ ਹੀ ਜਾਣਦੀ ਹੈ ਨਿੰਦਿਆ ਕਰਨ ਤਾਂ ਮੇਰੀ, ਤੇਰੀ ਮਾਂ ਹੀ ਕਰਦੀ ਹੈ ਚੁਗਲੀਆਂ, ਤੇਰੀ ਮਾਂ ਨੂੰ ਚੁਗਲੀਆਂ ਤੋਂ ਬਿਨਾਂ ਹੋਰ ਕੋਈ ਕੰਮ ਨਹੀਂ।
ਨਾ ਮੇਰੀ ਗੱਲ ਸੁਣ, ਇਹ ਕੀ ਨਿੰਦਿਆ?
ਹਾਂ,
ਮੇਰੀ ਮਾਂ ਤਾਂ ਸੱਚ ਦੱਸਦੀ ਹੈ, ਕੰਮ ਸਾਰੇ ਉਹ ਕਰਦੀ ਹੈ, ਤੂੰ ਆਰਾਮ ਨਾਲ ਇਸੇ ਕਮਰੇ 'ਚ ਪਈ ਰਹਿੰਦੀ ਹੈ।
ਕੀ ਦੱਸਦੀ ਤੇਰੀ ਮਾਂ? ਕੰਮ ਤਾਂ ਮੈਂ ਅੱਜ ਛੱਡੇ ਆ, ਕੰਮ ਸਾਰੇ ਮੈਂ ਹੀ ਕਰਦੀ ਸੀ, ਕਰਦੀ ਐ ਇਹਦੀ ਮਾਂ।
ਉਹ ਕੰਮ ਤਾਂ ਤੂੰ 10 ਵਾਰੀ ਹਜ਼ਾਰਾਂ ਵਾਰੀ ਛੱਡਦੀ ਐ, ਮਹੀਨੇ 'ਚ 10 ਵਾਰੀ ਕੰਮ ਛੱਡਦੀ ਐ ਤੂੰ।
ਤੇਰੀ ਮਾਂ ਛਡਾਉਂਦੀ ਐ, ਮੈਂ ਨਹੀਂ ਛੱਡਦੀ।
ਆਹੋ, ਸਾਰਾ ਕਸੂਰ ਮੇਰੀ ਮਾਂ ਦਾ ਹੀ ਐ।
ਆਪਦੀ ਮਾਂ ਨੂੰ ਸਮਝਾ ਪਹਿਲਾਂ ਜਾ ਕੇ।
ਉਹਨੇ ਤਾਂ ਵਿਚਾਰੀ ਨੇ ਹੁਣ ਵੀ ਮੈਨੂੰ ਕਿਹਾ, ਮੇਰੀ ਗੱਲ ਸੁਣ ਲੈ, ਤੂੰ ਮੇਰੀ ਮਾਂ ਨੂੰ ਤਾਂ ਨਿੰਦੀ ਜਾਨੀ ਐ, ਕਹਿੰਦੀ ਭਾਈ ਝਾੜੂ ਤਾਂ ਲਈ ਜਾਣਾ, ਕਿਤੇ ਹਰਪ੍ਰੀਤ ਦੇ ਮਾਰੀ ਨਾ, ਇੰਨਾ ਫਿਕਰ ਕਰਦੀ ਐ ਤੇਰਾ।
ਆਹੋ, ਤੇਰੀ ਮਾਂ ਦੀ ਐ, ਮੇਰਾ ਤਾਂ ਕੋਈ ਕਸੂਰ ਹੈ ਨਹੀਂ। ਆਹੋ, ਜਾਣ ਕੇ ਨਾਲੇ ਤਾਂ ਉਂਗਲਾਂ ਲਾ ਕੇ ਛੱਡ ਦਿੰਦੀ ਐ, ਇੱਕ ਪਾਸੇ ਤਾਂ ਕਹਿੰਦੀ ਕਰਦੇ ਉਹਨੂੰ ਲੋਟ, ਦੂਜੇ ਪਾਸੇ ਸੱਚੀ ਹੋ ਜਾਂਦੀ ਐ।
ਮੇਰੀ ਗੱਲ ਸੁਣ ਲੈ, ਆਹ ਪਿਆ ਝਾੜੂ, ਜਾਂ ਤਾਂ ਤੂੰ ਲਾ ਜਾਂ ਫਿਰ ਮੈਂ ਲਾਉਣਾ, ਮੇਰੀ ਮਾਂ ਨਹੀਂ ਲਾਉਂਦੀ।
ਹਾਂ, ਲੈ ਲਾ ਦੇ, ਲਾ ਲਾ, ਤੂੰ ਹੀ ਲਾ ਦੇ।
ਅੱਛਾ, ਮੈਂ ਲਾ ਦਿਆਂ?
ਹਾਂ, ਲਾ ਦੇ ਫਿਰ।
ਨਾ ਤੂੰ ਪਈ ਰਹਿ ਆਰਾਮ ਨਾਲ।
ਨਾ ਮੈਂ ਤਾਂ ਲਾਉਂਦੀ ਨਹੀਂ, ਮੈਂ ਕਿਹੜਾ ਤੈਨੂੰ ਕਿਹਾ ਵੀ ਮੈਂ ਲਾਉਂਦੀ ਆ ਝਾੜੂ? ਲਾ ਦੇ, ਇੰਨੀ ਤੈਨੂੰ ਮਾਂ ਦੀ ਹਮਦਰਦੀ ਹੈ, ਤੂੰ ਸੰਭਰ ਜਾ ਮਾਂ ਦਾ।
ਉਹ ਮਾੜਾ ਮੋਟਾ ਅਕਲ ਨੂੰ ਹੱਥ ਮਾਰ, ਅਕਲ ਨੂੰ।
ਨਾ ਸੰਭਰੇ। ਪਿਆ ਨਹੀਂ। ਮੈਂ ਤਾਂ ਉਹਨੂੰ ਕਿਹਾ ਵੀ ਕੋਈ ਤੁਹਾਡਾ ਰਿਸ਼ਤੇਦਾਰ ਆਵੇ, ਕੋਈ ਮਰਜ਼ੀ ਆ ਜੇ, ਨਾ ਮੈਂ ਕਿਸੇ ਨੂੰ ਚਾਹ ਨਾ ਪਾਣੀ, ਰੋਟੀ ਨਾ ਟੁੱਕ। ਕੱਲ ਨੂੰ ਆ ਕੇ ਉਹੀ ਗੱਲ, ਇਹ ਨਹੀਂ ਪਤਾ ਕਿਹੜਾ ਵੇਜੇ ਇੱਥੇ।
ਨਾ ਮੇਰੀ ਗੱਲ ਸੁਣ ਲੈ, ਮੈਂ ਤਾਂ ਝਾੜੂ ਤਾਂ ਲਾ ਦੂੰਗਾ, ਜੇ ਕੋਈ ਆਪਣਾ ਰਿਸ਼ਤੇਦਾਰ ਆ ਗਿਆ ਤੈਨੂੰ ਬੇਸ਼ਰਮੀ ਨਹੀਂ ਆਊ? ਅਗਲਾ ਕਹੂ ਆਪ ਤਾਂ ਪਈ ਆ ਆਰਾਮ ਨਾਲ ਤੇ ਝਾੜੂ ਲਵਾਈ ਨੇ ਬੰਦੇ ਤੋਂ ਮਾੜਾ ਮੋਟਾ ਸੰਗ ਮੰਨਿਆ ਕਰ।
ਨਾ ਰਿਸ਼ਤੇਦਾਰ ਲੈਣ ਕੀ ਆਊਗਾ? ਤੁਸੀਂ ਤਾਂ ਕਿਸੇ ਦੇ ਜਾਂਦੇ ਨਹੀਂ, ਤੁਹਾਡੇ ਕੌਣ ਆਜੂ? ਜੇ ਜਾਓਗੇ ਕਿਸੇ ਨਾਲ ਬਣਾ ਕੇ ਰੱਖੋਗੇ ਫੇਰ ਹੀ ਅਗਲਾ ਆਊਗਾ, ਐ ਨਹੀਂ ਆਉਂਦਾ ਹੁੰਦਾ। ਭੁੱਲ ਜਾ ਤੂੰ ਵੀ ਤੇਰੇ ਰਿਸ਼ਤੇਦਾਰ ਆਉਣਗੇ। ਰਿਸ਼ਤੇਦਾਰਾਂ ਨੇ ਤੇਰੀ ਮਾਂ ਮੈਨੂੰ ਪੇਕੀ ਨਹੀਂ ਜਾਣ ਦਿੰਦੀ। ਤੇਰੀ ਮਾਂ ਇਕੱਲੇ ਆਪਦੇ ਪੇਕਿਆਂ ਨਾਲ ਵਰਤਦੀ ਔਰ ਕਿਸੇ ਨਾਲ ਨਹੀਂ ਵਰਤਦੀ।
ਮੇਰੀ ਗੱਲ ਸੁਣ ਲੈ,
ਆਹੋ, ਜਾਂ ਤਾਈ ਹੈ ਜਾਂ ਪੇਕੇ ਹੈ।
ਮੇਰੀ ਮਾਂ ਨੂੰ ਨਾ ਕੰਮ ਕਰਨ ਨਹੀਂ ਦਿੰਦਾ, ਝਾੜੂ ਮੈਂ ਆਪ ਲਾ ਲੂੰਗਾ, ਤੂੰ ਐਂ ਕਰੀ ਰੋਟੀ ਤੈਨੂੰ ਵੀ ਨਹੀਂ ਮਿਲਦੀ ਫਿਰ ਹੁਣ।
ਜਾ ਲਾ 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 ਲਾ। ਨਾ ਦਿਓ, ਪਕਾ ਕੇ ਖਾ ਲੂੰ, ਹੱਥ ਦਿੱਤੇ ਰੱਬ ਨੇ ਆਪਦੀਆਂ ਦੋ ਲਾ ਕੇ ਖਾ ਲੂੰ।
ਬੈਠੀ ਮੈਂ ਇਹਨੂੰ ਮੇਰੀ ਮਾਂ ਨੂੰ ਰੋਟੀਆਂ ਫੜਾਉਂਦੀ ਰਹੀ। ਹਾਂ, ਪਕਾ ਕੇ ਖਾ ਲਈ ਫਿਰ, ਅਸੀਂ ਨੀ ਤੈਨੂੰ ਫੜਾਉਂਦੇ ਫਿਰ ਇੱਥੇ।
ਨਾ ਫੜਾਓ, ਫੜਾਉਣ ਨੂੰ ਤਾਂ ਤੁਸੀਂ ਮੈਨੂੰ ਰੋਜ਼ ਹੀ ਥਾਲ ਲਾ ਕੇ ਲਿਆਉਣੀ ਜਣੇ ਦੀ। ਵੱਡਾ ਆ ਗਿਆ ਇਹ ਰੋਟੀ ਖਵਾਉਣ ਵਾਲਾ, ਵੱਡਾ ਆ ਗਿਆ ਮਾਂ ਦਾ ਹਮੇਤੀ। ਕਰਾ ਲਾ ਮਾਂ ਨਾਲ ਕੰਮ, ਮੈਂ ਵੀ ਹੁਣ ਡੱਕਾ ਨਹੀਂ ਤੋੜਦੀ, ਜਿਹੜਾ ਮੈਂ ਕਰਨਾ ਸੀ ਮੈਂ ਉਹ ਵੀ ਨਹੀਂ ਕਰਦੀ। ਕਰਵਾ ਲਓ ਮਾਂ ਪੁੱਤ, ਤੁਰੇ ਫਿਰੋ। ਜਦੋਂ ਮੈਨੂੰ ਭੁੱਖ ਲੱਗੂਗੀ ਮੈਂ ਬਣਾ ਕੇ ਦੋ ਰੋਟੀਆਂ ਆਪਦੀਆਂ ਖਾ ਲੂੰਗੀ। ਪਰੌਂਠੇ ਬਣਾਉਂਦੇ ਸੀ ਕਿ ਹਾਲੇ ਤੁਸੀਂ ਦੇਖਦੇ ਜਾਇਓ, ਖਵਾਉਂ ਤੁਹਾਨੂੰ ਗੁਲਗੁਲੇ ਮੈਂ ਪਕਾ ਕੇ।
ਮੈਂ ਮੁੰਡੇ ਨੂੰ ਕਹਿਣੀ ਰੋਟੀ ਖਾ ਲੂਗਾ, ਤੜਕੇ ਦੇ ਕੰਮ ਕਰੀ ਜਾਂਦੇ ਆਗੇ, ਉਹ ਤਾਂ ਪਈ ਆ ਅੰਦਰ। ਗੁਰਲਾਲ, ਕੀ ਕਰੀ ਜਾਂਦਾ ਤੂੰ?
ਬੇਬੇ ਕੀ ਕਰਨਾ ਸੀਗਾ, ਉਹਦਾ ਮੇਰੇ ਕਹੇ ਤੋਂ ਉੱਠੀ ਨਹੀਂ ਹੈਗੀ। ਮੈਂ ਕਿਹਾ ਤੂੰ ਉੱਠ ਕੇ ਝਾੜੂ ਲਾ ਲੈ, ਕਹਿੰਦੀ ਝਾੜੂ ਤੂੰ ਹੀ ਲਾ ਲੈ, ਮੈਂ ਨਹੀਂ ਝਾੜੂ ਲਾਉਂਦੀ, ਐਂ ਬੋਲਦੀ ਆ ਮੈਨੂੰ।
ਝਾੜੂ ਤੇ ਪੁੱਤ ਮੈਨੂੰ ਫੜਾ, ਤੂੰ ਰੋਟੀ ਖਾ, ਮੈਂ ਰੋਟੀ ਬਣਾ ਕੇ ਆਈ ਆ।
ਉਹ ਬੇਬੇ ਮੇਰੀ ਗੱਲ ਸੁਣ ਲੈ, ਰੋਟੀ ਮੈਂ ਤਾਂ ਨਾ ਫੇਰ ਹੀ ਖਾਊਂਗਾ, ਪਹਿਲਾਂ ਮੈਨੂੰ ਝਾੜੂ ਲਾ ਦੇਣ ਦੇ, ਤੇ ਤੂੰ ਉਹਨੂੰ ਰੋਟੀ ਨਾ ਦੇਈਂ ਅੱਜ, ਪਈ ਰਹਿਣ ਦੇ।
ਉਹਨੂੰ ਕਾਹਦੀ ਰੋਟੀ ਪੁੱਤ, ਤਾਂ ਰੁੱਸੀ ਪਈ ਨਾ ਖਾਵੇ ਹੁਣ, ਐਵੇਂ ਤਾਂ ਨੀ ਕਣਕ ਖਰਾਬ ਕਰਨੀ, ਮੈਂ ਤਾਂ ਆਪਣੇ ਜੋਗਰੀ ਬਣਾਈ ਆ ਰੋਟੀ।
ਹਾਂ ਬੇਬੇ ਤੂੰ ਕਿੱਥੇ ਔਖੀ ਹੋਏਗੀ ਹਨਾ, ਮੈਂ ਰੋਟੀ ਫੇਰ ਖਾ ਲੂੰਗਾ ਤੇ ਮੈਂ ਹੀ ਝਾੜੂ ਲਾ ਦੇਣਾ।
ਤੂੰ ਰੋਟੀ ਖਾ ਲੈ ਬੇਟਾ ਪਹਿਲਾਂ।
ਨਾਲੇ ਮਾੜੀ ਮੋਟੀ ਉਹ ਸੰਗ ਮੰਨੂਗੀ, ਮੈਂ ਝਾੜੂ ਲਾਈ ਆ ਨਾ।
ਚੱਲ ਤੂੰ ਲਾ ਲਾ ਫਿਰ, ਥੋੜਾ ਲਾ ਲਾ ਇੰਨਾ, ਫਿਰ ਤੈਨੂੰ ਭੁੱਖ ਵੀ ਲੱਗੀ ਆ।
ਭੁੱਖ ਤਾਂ ਲੱਗੀ ਆ, ਹੁਣ ਫਿਰ ਮੈਂ ਕੀ ਕਰਾਂ, ਉਹ ਤਾਂ ਝਾੜੂ ਲਾਉਂਦੀ ਨਹੀਂ ਹੁਣ ਤਾਂ ਇੱਥੋਂ ਤੇ ਸਾਰੇ ਕੰਮ ਤੇ ਇੱਥੋਂ ਹੀ ਕਰਾਈ ਜਾਵਾਂ।
ਉਹਨੂੰ ਤਾਂ ਹੈ ਹੀ ਨਹੀਂਗਾ ਵੀ ਇਹਨਾਂ ਨੂੰ ਭੁੱਖ ਤੇ ਵੀ ਲੱਗੀ ਆ, ਮੌਜਾਂ ਨਾਲ ਪਈ ਹੈਗੀ।
ਹਾਂ ਦੇਖ ਲੈ ਬੇਬੇ, ਉਹ ਤਾਂ ਵੱਡਾ ਆਪਣਾ ਗੇਟ ਵੀ ਖੁੱਲਾ ਪਿਆ ਹੈ ਨਾ।
ਗੇਟ ਤੂੰ ਡਾਲਾ ਪੁੱਤ, ਫਿਰ ਆਪਾਂ ਕੋਈ ਦੇਖ ਲੂਗਾ।
ਬੇਬੇ ਮੇਰੀ ਗੱਲ ਸੁਣ ਲੈ, ਦੇਖ ਤਾਂ ਲਊਗਾ, ਫਿਰ ਜਦੋਂ ਆਪਾਂ ਆਪਦਾ ਕੰਮ ਹੀ ਕਰਦੇ ਆ, ਘਰੇ ਆ ਉਹਦਾ ਆਪਾਂ ਕਿਹੜਾ ਕੋਈ ਉਹ ਕਰਦੇ ਆਂਗੇ।
ਹੂੰ। ਲੋਕ ਕੀ ਆਖਣਗੇ?
ਲੋਕ ਆਖਣਗੇ ਸੰਗ ਤਾਂ ਫਿਰ ਇਸੇ ਨੂੰ ਆਊ।
ਸੰਗ ਇਹ ਕਿੱਥੇ ਮੰਨਦੀ ਆ ਪੁੱਤ?
ਲੈ ਕੁਛ ਮਾੜੀ ਮੋਟੀ ਤਾਂ ਮੰਨੂਗੀ ਜੇ ਕੋਈ ਦੇਖੂਗਾ। ਹਾਂ ਹਾਂ ਚੰਗਾ, ਮੈਂ ਰੋਟੀ ਫੇਰ ਖਾਊਂਗਾ, ਤੂੰ ਖਾ ਲੈ, ਉਹ ਨਾ ਫੜਾਈ ਰੋਟੀ ਅੱਜ, ਹੁਣ ਤਾਂ ਰੋਟੀ ਦੇਣੀ ਨਹੀਂ ਅੱਜ, ਹੁਣ ਤਾਂ ਭੁੱਖੀ ਰੱਖਾਂਗੇ, ਫੇਰ ਹੀ ਮਾੜਾ ਮੋਟਾ ਨੂੰ ਪਤਾ ਲੱਗੂਗਾ।
ਚੱਲ ਤੇਰੀ ਮਰਜ਼ੀ ਆ, ਫਿਰ ਰੋਟੀ ਖਾ ਲਈ ਤੂੰ। ਕੋਈ ਨੀ, ਉਹਨੂੰ ਨੀ ਮੈਂ ਫੜਾਉਂਦੀ।
ਲੈ ਸਾਰਾ ਕੰਮ ਬੇਬੇ ਤੋਂ ਕਰਾਉਂਦੀ ਰਹਿੰਦੀ ਐ, ਬੇਬੇ ਨੂੰ ਤਾਂ ਮੈਂ ਕੰਮ ਨਹੀਂ ਕਰਨ ਦਿੰਦਾ, ਆਪ ਕਰ ਲੂੰਗਾ।
ਬੇਬੇ ਕਹਿੰਦੀ ਸੀ ਲੈ ਵੱਡਾ ਗੇਟ ਲਾ ਲੈ। ਉਹ ਮੈਂ ਕਿਹੜਾ ਕਿਸੇ ਤੋਂ ਕੋਈ ਉਹ ਕਰਦਾ ਹੈਗਾ ਹੈ? ਕੋਈ ਦੇਖ ਲਓ ਜਾਂ ਦੇਖ ਲੈਣ ਦੇ। ਉਹ ਲੈ ਤਾਈ ਆਉਂਦੀ ਐ, ਗੱਲ ਤਾਂ ਬੇਬੇ ਵਾਲੀ ਐ। ਚਲ ਐਂ ਜੇ ਕਹਿੰਦੇ ਨੇ, ਮੈਂ ਤਾਂ ਇੱਥੇ ਕਿਰਲੀ ਮਰ ਗਈ ਸੀ, ਉਹ ਪਰੇ ਛੱਡ ਦੇਣਾ ਲੈ ਕਿਰਲੀ।
ਲੈ ਹਰਪ੍ਰੀਤ, ਆ ਕੀ ਕਰੀ ਜਾਂਦਾ ਭਾਈ ਤੂੰ?
ਕਿੱਥੇ
ਗੁਰਲਾਲ, ਝਾੜੂ ਅੱਜ ਤੂੰ ਲਾਈ ਜਾਂਦਾ।
ਤਾਈ, ਮੈਂ ਤਾਂ ਕੀ ਕਰਾਂ, ਉਹਦਾ ਨਾ ਕਿਰਲੀ ਮਰ ਗਈ ਸੀ, ਉਹ ਤਾਂ ਮੈਂ ਤਾਂ ਤਾਂ ਝਾੜੂ ਨਾਲ ਲਿਆਇਆ ਸੀਗਾ।
ਆਹੋ, ਮੈਨੂੰ ਪਤਾ ਹੀ ਹੈ ਤੇਰੇ ਕਿੱਲੀ ਦਾ, ਝਾੜੂ ਲਾਉਣਾ ਹੈ, ਝਾੜੂ ਹੈ।
ਤਾਈ ਮੈਂ ਕਿਹੜਾ ਮੈਂ ਕੋਈ ਝਾੜੂ ਝੂੜੂ ਲਾਉਂਦਾ? ਮੈਂ ਤਾਂ ਕਦੇ ਵੀ ਨਹੀਂ ਝਾੜੂ ਲਾਇਆ।
ਤੇ ਪੁੱਤ, ਤੇਰੇ ਹੱਥ ਦਾ ਸੋਹਣਾ ਨੀ ਝਾੜੂ, ਤੂੰ ਨਾ ਲਾ ਝਾੜੂ।
ਲੈ ਤਾਈ, ਉਹਦਾ ਕਿਰਲੀ ਮਰ ਗਈ ਸੀ, ਉਹ ਤਾਂ ਤੋਂ ਐਂ ਕਰਕੇ ਉਹਦੇ ਨੇ, ਮੈਂ ਕਿਹੜਾ ਝਾੜੂ ਲਾਇਆ ਹੈ?
ਲੈ ਹਰਪ੍ਰੀਤ ਨੂੰ ਤੁਸੀਂ ਅੰਦਰ ਪਾ ਰੱਖਿਆ ਹੈਗਾ, ਚਮੜਾ ਰੱਖੀ ਹੈ, ਹੈਂ?
ਤਾਈ ਹੁਣ ਫਿਰ ਤੈਨੂੰ ਕੀ ਦੱਸੀਏ ਹਨਾ, ਉਹ ਤਾਂ ਹੁਣ ਚਾਂਬਲੀ ਤਾਂ ਹੈਗੀ ਹੈਗੀ, ਕੋਈ ਕੰਮ ਨਹੀਂ ਕਰਦੀ, ਸਾਰੇ ਕੰਮ ਤਾਂ ਮੇਰੀ ਮਾਂ ਕਰਦੀ ਰਹਿੰਦੀ ਹੈਗੀ।
ਹਾਂ ਹਾਂ,
ਫਿਰ
ਤੁਸੀਂ ਦੋਨੇ ਕਰਦੇ ਮਾਂ ਪੁੱਤ, ਤੁਸੀਂ ਆਏ ਕਹੋ ਰਾਣੀ ਬਣਾ ਕੇ ਬਿਠਾ ਰੱਖੀ ਆ ਮੰਜੇ ਤੇ, ਮਾੜਾ ਮੋਟਾ ਬੋਲੋ।
ਉਹ ਤਾਈ ਫਿਰ ਅਸੀਂ ਹੁਣ ਕੀ ਕਰੀਏ ਉਹਦੇ ਨਾਲ? ਅਸੀਂ ਹੁਣ ਲੜਾਈ ਕਰ ਲਈਏ, ਘਰੇ ਕਲੇਸ਼ ਪਾ ਲਈਏ?
ਫਿਰ ਐਵੇਂ ਨੀ ਉਹ ਕੰਮ ਕਰਦੀ, ਫੇਰ ਤਾਂ ਸਾਨੂੰ ਪਾਉਣਾ ਹੀ ਪਊ ਘਰੇ।
ਤਾਈ ਨੇ ਤਾਂ ਤੇਰਾ ਨਾਂ ਲੈਂਦੀ ਹੈ ਵੀ ਚੁਗਲੀਆਂ ਕਰਦੀ ਹੈ ਤਾਈ ਆ ਕੇ।
ਕੀ ਕਹਿੰਦੀ ਹੈ ਮੈਨੂੰ? ਮੇਰਾ ਨਾ ਚੱਲ ਮੈਂ ਤਾਂ ਉਹਨੂੰ ਹੋਰ ਕਰ ਦੂੰ ਸਿੱਧੀ।
ਹਾਂ, ਤੇਰਾ ਨਾਂ ਲੈਂਦੀ ਹੈ। ਕਰਦੇ ਸਿੱਧੀ, ਉਹ ਪਈ ਹੈ
ਹਾਂ, ਮੈਂ ਕੰਮ ਕਰੂਗੀ ਉਹੀ ਹਰਪ੍ਰੀਤ।
ਏਸੀ ਵਾਲੇ ਕਮਰੇ 'ਚ ਪਈ ਹੈ, ਮੇਰੀ ਮਾਂ ਤਾਂ ਨਰਮੀ ਵਾਲੀ ਹੈ।
ਚੱਲ ਫੇਰ ਮੈਨੂੰ ਜਾਂ ਤੇਰੀ ਮਾਂ ਡਰਦੀ ਆ, ਮੈਂ ਨੀ ਡਰਦੀ ਬੁੱਢੀ।
ਹਾਂ ਜਾ ਤਾਈ, ਤੂੰ ਹੀ ਜਾ, ਤੂੰ ਹੀ ਕਰ ਉਹਦੇ ਨਾਲ ਗੱਲ।
ਹਾਂ, ਮੈਂ ਕਰਦੀ ਆ ਗੱਲ ਉਹਨੂੰ।
ਲੈ ਤਾਈ, ਤਾਈ ਕੱਢੂ ਉਹਦੇ ਵੱਟ ਹੁਣ, ਆਪਾਂ ਤੋਂ ਨਹੀਂ ਲੋਟ ਆਉਂਦੀ ਸੀਗੀ।
ਨਿਕਲ ਨੀ ਹਰਪ੍ਰੀਤ ਬਾਹਰ, ਕਿੱਥੇ ਪਈਆਂ? ਇਹਨਾਂ ਨੇ ਡਰਾਉਣ ਜਾਣਦੀ ਐ।
ਲੈ ਤਾਈ ਗਈ ਹੈ ਹੁਣ, ਹੁਣ ਤਾਈ ਕੱਢੂਗੀ ਇਹਦੇ ਵੱਟ। ਪੰਗਾ ਤਾਂ ਲੈ ਲਿਆ ਤਾਈ ਨਾਲ। ਮੈਂ ਫਿਰ ਸਿੱਧਾ ਹੀ ਦੱਸਦਾ, ਮੈਂ ਕਿਹਾ ਆਪਾਂ ਫਿਰ ਕਾਹਨੂੰ ਉਹਨਾਂ ਰੱਖੀਏ। ਤਾਈ ਤਾਂ ਬਾਲ ਕੱਢ ਦੂ ਇਹਦੇ ਵਾਲ। ਹੁਣ ਛਡਾਉਂਦਾ ਮੈਂ ਵੀ ਨਹੀਂ, ਜਿਹੜੀ ਬਣਦੀ ਇਹਦੇ ਨਾਲ ਬਣਨ ਦੇ। ਹੁਣ ਮੈਂ ਤਾਂ ਇੱਧਰ ਹੀ ਵਗ ਜਾਣਾ, ਆਪ ਹੀ ਬਣੂ ਇਹਦੇ ਨਾਲ। ਤਾਈ ਦਾ ਨਾਂ ਲੈਤਾ ਜਰਕਤ ਨੇ। ਉਹ ਤਾਈ ਤਾਂ ਵਿਚਾਰੀ ਉਹੀ ਨਹੀਂ ਕਿਸੇ ਨੂੰ ਕੁਛ ਕਹਿੰਦੀ। ਨਹੀਂ ਤਾਈ ਨੂੰ ਹੁਣ ਗੁੱਸਾ ਫੇਰ ਹੀ ਆਇਆ ਜੇ ਸੱਚੀ ਸੀ ਉਹ, ਝੂਠੇ ਨੂੰ ਤਾਂ ਗੁੱਸਾ ਵੀ ਨਹੀਂ ਆਉਂਦਾ। ਕੋਈ ਨਹੀਂ, ਇਹਦੇ ਨਾਲ ਬਣਨ ਦੇ ਹੁਣ। ਮੇਰੀ ਮਾਂ ਤੋਂ ਨਹੀਂ ਲੋਟ ਆਉਂਦੀ ਸੀਗੀ ਇਹ, ਮਾਂ ਤਾਂ ਨਰਮੀ ਵਾਲੀ ਐ। ਤਾਈ ਕੱਢੂ ਇਹਦੇ ਵਾਲ।
ਆ ਬਾਹਰ ਆ, ਤੈਨੂੰ ਮੈਂ ਹੀ ਲੋਟ ਕਰੂੰਗੀ। ਤੂੰ ਮੇਰਾ ਨਾਂ ਕਿਵੇਂ ਲੈਤਾ?
ਲੋੜ ਕਰਾਂਗੀ ਤਾਈ।
ਤੂੰ ਮੇਰਾ ਨਾਂ ਕਿਵੇਂ ਲੈਤਾ ਵੀ ਚੁਗਲੀਆਂ ਕਰਦੇ ਤਾਈ? ਤੈਂ ਮੇਰੀ ਕੀ ਚੁਗਲੀ ਫੜੀ, ਦੱਸ ਮੈਨੂੰ।
ਨਾ ਮੇਰੀ ਸੱਸ ਕੋਲ ਹੋਰ ਕਿਹੜਾ ਤੂੰ ਪਾਠ ਕਰਨ ਆਉਣੀ ਐ?
ਅੱਛਾ, ਜੇ ਕੋਈ ਹੋਰ ਸਰੀਕੇ ਕਬੀਲੇ ਚ ਆਉਂਦਾ ਤਾਂ ਚੁਗਲੀਆਂ ਕਰਨ ਹੀ ਆਉਂਦਾ ਹੈ।
ਆਹੋ, ਚੁਗਲੀਆਂ ਕਰਨੀਆਂ ਨੇ, ਮੈਨੂੰ ਪਤਾ ਹੀ ਆ ਤੁਹਾਡਾ, ਦੋਨੇ ਰਲ ਕੇ ਚੁਗਲੀਆਂ ਕਰ ਦੂੰ ਤੂੰ ਤੇ ਮੇਰੀ ਸੱਸ।
ਅੱਛਾ ਅੱਛਾ,
ਮੇਰੀ ਬੇਬੇ ਦੇ ਤੂੰ ਉਂਗਲਾਂ ਲਾਉਣ ਆਉਣੀ ਐ, ਸਿੱਧੀ ਗੱਲ ਤੁਹਾਨੂੰ ਸਿਖਾ ਕੇ ਨਹੀਂ ਆਂਦੀ। ਜੇ ਤੂੰ ਬਾਹਲੀ ਚੰਗੀ ਐ ਤਾਂ ਉਹਨੂੰ ਐ ਕਹਿ ਜਾਣਾ ਵੀ ਭਾਈ ਤੇਰੀ ਨੂੰਹ ਨੂੰ ਪਿੰਡ ਭੇਜ ਦੇ ਛੁੱਟੀਆਂ 'ਚ।
ਹਾਂ, ਅੱਛਾ, ਪੇਕੀ ਜਾਣ ਪਿੱਛੇ ਰੁੱਸ ਕੇ ਪੈ ਜੇ, ਕੰਮ ਕੌਣ ਕਰੇ?
ਰੋਕਣਾ ਪੈਂਦਾ ਤਾਂ ਹੀ ਸਾਰਾ ਕੁਝ ਕਰਨਾ ਪੈਂਦਾ। ਤੇਰੇ ਘਰੇ ਵੀ ਸਾਰਾ ਕੁਝ ਹੁੰਦਾ, ਮੈਂ ਤੈਨੂੰ ਦੱਸਾਂ, ਬਾਹਰ ਆ ਕੇ ਤੂੰ ਸੱਚੀ ਬਣ ਜਾਨੀ ਐ।
ਸੱਚੀ ਕੋ ਮੈਂ ਸਾਡੇ ਘਰ ਤਾਂ ਡੱਕਾ ਵੀ ਨਹੀਂ ਹੁੰਦਾ, ਨਾਲੇ ਇਹਨਾਂ ਨੂੰ ਰੁੱਸਣ ਤੇ ਨਾ ਪੈਣ, ਨਾ ਪੇਕਿਆਂ ਪਿੱਛੇ ਰੁੱਸਣ।
ਉਹ ਫਿਰ ਤੂੰ ਰੋਕਦੀ ਨਹੀਂ ਹੋਣੀ ਉਹਨਾਂ ਨੂੰ?
ਰੋਕਦੀ ਕੌਣ ਜਾਂਦੀਆਂ ਨੇ, ਉਹ ਤਾਂ ਰੋਜ਼ ਵੀ ਅਸੀਂ ਜਾਂਦੇ ਪੇਕੀ, ਜਾਂਦੇ ਪੇਕੀ, ਕੰਮ ਕਰੀਦਾ ਹੁੰਦਾ ਆਪਣੇ ਘਰੇ, ਜ਼ਿਮੀਂਦਾਰਾਂ ਦੇ ਘਰੇ ਕੰਮ ਹੁੰਦਾ।
ਫਿਰ ਮੈਂ ਕਿਹੜਾ ਰੋਜ਼ ਜਾਨੀ ਆ? ਮੈਂ ਵੀ ਤਾਂ ਸੀ।
ਫਿਰ ਮੈਂ ਵੀ ਤਾਂ 6 ਮਹੀਨਿਆਂ ਤੋਂ ਜਾਂਦੀ ਆ ਤਾਈ, ਮੈਂ ਕਿਹੜਾ ਰੋਜ਼ ਝੋਲਾ ਚੱਕ ਕੇ ਤੁਰੀ ਫਿਰਦੀ ਆ।
ਨਾ ਮੁੰਡਾ ਰੋਜ਼ ਝਾੜੂ ਲਾਈ ਜਾਂਦਾ, ਤੈਨੂੰ ਸੰਗ ਨਹੀਂ ਆਉਂਦੀ?
ਲਾਈ ਜਾਵੇ, ਮੈਂ ਕਿਹੜਾ ਉਹੀ ਗੱਲ ਝਾੜੂ ਨੂੰ ਆਖਿਆ ਉਹਨੂੰ।
ਲੈ ਦੇਖ, ਤੇਰੀ ਬਾਈ ਪਤਾ ਲਾਈ ਜਾਵੇ।
ਆਹੋ, ਮਾਂ ਦਾ ਮਾਰਿਆ ਕਰਦਾ ਹੈ, ਮਾਂ ਲਾਉਂਦੀ ਸੀ।
ਅੱਛਾ, ਫੇਰ ਮਾਂ ਤਾਂ ਫਿਰ ਮਾਂ ਤੋਂ ਸਾਰੀ ਉਮਰ ਕੰਮ ਕਰਾਵੇ।
ਕਰੇ ਨਾ ਫਿਰ ਹੋਰ ਕੌਣ ਕਰੇ?
ਮਾਂ ਤਾਂ ਫੱਕਰ ਸਾਹਿਬ ਦੀ ਹੋ ਗਈ ਮਾਂ।
ਨਾ ਜੇ ਤੈਨੂੰ ਇੰਨੀ ਹਮਦਰਦੀ ਹੈ ਮੇਰੀ ਮਾਂ ਦੀ, ਐ ਕਰ ਤੂੰ ਲਾ ਜਾ।
ਅੱਛਾ, ਮੈਂ ਆਵੇ ਘਰੇ ਲਾਉ, ਮੇਰੇ ਘਰੇ ਕੀ ਝਾੜੂ ਲਾਉਣ ਨੂੰ ਥਾਂ ਨਹੀਂ?
ਪਤਾ ਹੀ ਹੈ ਫਿਰ ਘਰੇ ਤਾਂ ਲਾਉਣੀ ਐ, ਤੂੰ ਵੀ ਲਾਉਣੀ ਐ।
ਹਾਂ ਹਾਂ, ਮੈਂ ਕੋਈ ਲਾਉਣੀ, ਮੈਨੂੰ ਤਾਂ ਨੋਹਾਂ ਲਾਉਣਾ ਨਾ ਮੇਰੇ ਪੁੱਤ ਲਾਉਣਾ।
ਲੈ ਆ ਆ ਹੁਣ ਤਾਂ ਤੂੰ ਕਹੀ ਐ
ਤੂੰ ਨਾ ਉਹ ਤਾਂ ਨਰਮਨਗੇ ਨਾ ਤੇਰੀ ਸੱਸ ਨੇ ਤੇਰੇ ਘਰ ਵਾਲਾ ਹੁਣ ਆਹੋ, ਤੂੰ ਇਹਨਾਂ ਦਾ ਦਬਕਾ ਰੱਖਿਆ ਦਬਕਾ।
ਨਰਮ ਨਰਮ ਕੋਈ ਨਹੀਂ ਹੈਗੇ, ਦੇਖਣ ਨੂੰ ਲੱਗਦਾ ਹੁੰਦਾ ਤਾਈਏ, ਦੇਖਣ ਨੂੰ ਲੱਗਦਾ ਹੁੰਦਾ ਦੂਜੇ
ਹਾਂ, ਤੇਰੇ ਡੰਡਾ ਲੱਗਿਆ ਏਡਾ ਵੱਡਾ ਬੋਲਣ ਨੂੰ, ਉਹ ਨਹੀਂ ਬੋਲਦੇ।
ਦੂਜੇ। ਮੈਂ ਤੈਨੂੰ ਦੱਸਾਂ, ਮੇਰੀ ਵੀ ਗੱਲ ਸੁਣ ਲਾ, ਦੂਜੇ ਦੀ ਥਾਲੀ 'ਚ ਲੱਡੂ ਵੱਡਾ ਹੀ ਲੱਗਦਾ ਹੁੰਦਾ।
ਹਾਂ
ਘਰ ਘਰ ਰੋਟੀ ਵੇਲਾ
ਹਾਂ, ਕਰ ਕਰ ਜਮਾ ਨੀ ਰੋਟੀ ਵੇਲਾ ਬਣਾ ਰੱਖਿਆ ਚੰਗਾ।
ਆਹੋ, ਚੋਲੀਆਂ ਤੇ ਲੜਾਈ ਕਰ ਦਿੰਦੀ ਆ।
ਮੈਂ ਤਾਂ ਮੁੜ ਕੇ ਤੇਰੀ ਬੇਬੇ ਕੋਲੇ ਆਉਂਦੀ ਨਹੀਂ, ਦੇਖਾ ਤੂੰ ਕੰਮ ਕਰਨ ਲੱਗ ਜੀ।
ਨਾ ਮੈਂ ਕਿਹੜਾ ਤੈਨੂੰ ਸੱਦਣਾ ਹੀ ਆ,
ਆਹੋ, ਤੂੰ ਕੰਮ ਕਰਨ ਲੱਗ ਜੀ, ਮੈਂ ਜਮਾ ਨਹੀਂ ਆਉਂਦੀ।
ਮੈਂ ਤਾਂ ਕਰਦੀ ਨਹੀਂ ਤਾਈ, ਮੈਂ ਤਾਂ ਡੱਕਾ ਨਹੀਂ ਤੋੜਦੀ।
ਆਹੋ, ਮੈਂ ਜਾਣੀ ਆ ਘਰੇ ਕੰਮ ਕਰਨਾ ਕਰਾਵਾਂਗੇ ਤੇਥੋਂ ਡੰਡੇ ਨਾਲ।
ਚੱਲ ਆ ਲੈ ਜੋ ਤੂੰ ਕਰਾ ਲੇਂਗੀ ਮੈਥੋਂ ਕੰਮ, ਕਰਵਾ ਮੈਨੇ ਲਵਾ ਝਾੜੂ।
ਹਾਂ,
ਮੇਰੇ ਘਰ ਵਾਲਾ ਕਿਹੜਾ ਮੁੱਦਾ ਲਾਉਂਦਾ ਲਾਊਗਾ, ਮੇਰੇ ਘਰ ਵਾਲਾ ਤੇ ਮੈਂ ਜੇਕਰ ਲਾਊ, ਤੂੰ ਰੋਕ ਨਹੀਂ ਸਕਦੀ।
ਆ ਮੈਂ ਕਿਵੇਂ ਲਾਊਗਾ ਝਾੜੂ? ਤੇਥੋਂ ਕੁਝ ਪੈਸੇ ਲੈਤੇ ਉਹਨੇ?
ਤੇ ਫਿਰ ਮੈਂ ਕਿਹੜਾ ਇਹਨਾਂ ਤੋਂ ਪੈਸੇ ਲੈਤੇ ਆ, ਮੇਰੇ ਪਿਓ ਨੇ ਦਿੱਤੇ ਆ ਨਾ।
ਤੂੰ ਵਿਆਹ ਕੇ ਲਿਆਂਦੀ ਐ?
ਨਾ ਵਿਆਹ ਕੇ ਲੈਣੇ ਮੁੱਲ ਵੇਚੀ ਆ ਫਿਰ ਇਹਨਾਂ ਨੂੰ।
ਹਾਂ, ਤੂੰ ਵਿਆਹ ਕੇ ਲਿਆਂਦੀ ਐ ਕੰਮ ਕਰਨ ਵਾਸਤੇ।
ਤਾਈਏ ਤੂੰ ਆਪਦੇ ਘਰੇ ਵਗ ਜਾ, ਮੈਂ ਤੈਨੂੰ ਦੱਸਿਆ ਮੈਂ ਪੰਗਾ ਨਾ ਲੈ ਮੇਰੇ ਨਾਲ।
ਮੈਂ ਵੇਖਿਆ ਜਦ ਇਹ ਵੀ ਮੇਰਾ ਘਰ ਹੈ।
ਹੋਵੇ ਫਿਰ ਤੇਰਾ ਘਰ, ਘਰ ਤੇਰਾ ਨਾ ਆਪਦੇ ਹੀ ਸਾਂਭ ਲੈ ਜਾ ਕੇ।
ਹਾਂ,
ਮੈਂ ਤੈਨੂੰ ਦੱਸਾਂ ਸਾਡੇ ਕੋਲੋਂ ਵਗਦਾ ਮੱਥਾ ਟੇਕ ਕੇ ਤੈਨੂੰ ਦੋ ਦਾਣੇ ਧੱਕਿਆ ਦੇ ਘਰੇ ਜਾ।
ਨਾ ਮੈਂ ਇੱਥੇ ਬੈਠ ਸਕਦੀ ਐ? ਤੂੰ ਤਾਂ ਸਭ ਨੂੰ ਮੱਥਾ ਟੇਕਦੀ ਐ।
ਹਾਂ ਟੇਕਾ ਨਾ।
ਹਾਂ, ਚੱਲ ਪਰੇ, ਚੱਲ ਪਰੇ ਹੋਈ ਚ ਮੜਾਈ ਐ।
ਚੱਲ ਪਰੇ, ਵੱਡੀ ਆ ਗਈ ਹਮੈਤਣ,
ਤੇ ਪਾ ਰੱਖਿਆ ਇੰਨੀ ਗਰਮੀ ਚ, ਕਦੇ ਉਧਰ ਭੇਜ ਦਿੰਦੇ, ਕਦੇ ਉਧਰ ਭੇਜ ਦਿੰਦੇ, ਆਪ ਤਾਂ ਮੌਜਾਂ ਨਾਲ ਪਈ ਐ ਏਸੀ ਚ।
ਕਿੱਧਰੋਂ ਆਈ ਐ ਕੁੜੇ?
ਕਿੱਧਰੋਂ? ਮੈਂ ਤਾਂ ਇੱਧਰ ਕੰਮ ਧੰਦੇ ਜਾ ਕੇ ਆਈ, ਤੂੰ ਕਿਵੇਂ ਆਈ ਆਂ?
ਮੈਂ ਆਈ ਆ ਤੇਰੀ ਨੂੰਹ ਕੋਲੇ, ਕਹਿੰਦੀ ਸੀ ਵੀ ਮੇਰੀਆਂ ਚੁਗਲੀਆਂ ਕਰਦੀ ਆ ਤੇ ਮੇਰੇ ਵੀ ਪਾਤਾ ਹਾਰ ਉਹਨੇ ਤਾਂ।
ਤੇਰੇ ਨਾਲ ਵੀ ਲੜ ਪਿਆ?
ਉਹ ਮੇਰੇ ਨਾਲ ਵੀ ਲੜ ਪਈ।
ਇਹ ਤਾਂ ਬਾਹਲੀ ਭੈੜੀ, ਉਹਨੂੰ ਕੁੱਤ ਨੂੰ ਬੇੜਾ ਲੈਣਾ ਸੀ ਤੂੰ।
ਤੂੰ ਚੜਾ ਰੱਖੀ ਆ ਉਹ। ਮੈਂ ਕਿਹਾ ਜਦ ਤੂੰ ਫੜ ਕੇ ਘੁਮਾ ਲਿਆ ਕਰ ਉਹਨੂੰ, ਗਿੱਠਕਦੀ ਤਾਂ ਹੈਗੀ, ਤੇਰਾ ਐਡਾ ਵੱਡਾ ਕੱਦ ਹੈ।
ਨੀ ਮੈਂ ਮਰ ਜਾ, ਮੈਨੂੰ ਤਾਂ ਲੜਦੀ ਲੜਦੀ ਮੇਰੇ ਨਾਲ ਤਾਂ ਤੇਰੇ ਨਾਲ ਵੀ ਲੜ ਪਿਆ।
ਹਾਂ, ਮੈਂ ਤਾਂ ਜੇ ਤੂੰ ਘਰੇ ਹੁੰਦੀ ਖਾਖਾਂ ਪਾੜ ਦਿੰਦੀ ਉਹਦੀਆਂ। ਮੈਂ ਤਾਂ ਇੱਥੇ ਮੈਂ ਕਿਹਾ ਆਖੂਗੀ ਮੇਰੀ ਨੂੰਹ ਨੂੰ ਮਗਰੋਂ ਐ ਕਰਿਆ ਨੇ। ਨਹੀਂ, ਮੈਂ ਤਾਂ ਫੜ ਕੇ ਉਹਨੂੰ ਢਾਹ ਲੈਂਦੀ ਅੱਜ।
ਨੀ ਮੈਂ ਮਰ ਜਾ, ਨੀ ਬਾਹਲੀ ਭੈੜੀ ਭੈਣ ਮੇਰੀ ਨੂੰ ਤਾਂ ਕੀ ਕਰਾਂ ਮੈਂ, ਮੈਨੂੰ ਤਾਂ ਇੰਨੇ ਲਾਂਭੇ ਲਵਾ ਦਿੰਦੀ ਆ ਇਹ।
ਹਾਂ, ਤੇਰੀ ਨੂੰਹ ਤੂੰ ਸਿਰ ਚੜਾ ਰੱਖੀ ਆ।
ਲੈ
ਰੱਬ ਤੁਸੀਂ ਸਿਰ ਵਾਲੀ ਚੜਾਈ ਐ।
ਮੈਂ ਪੁੱਛਦੀ ਆ ਉਹਨੂੰ ਜਾ ਕੇ।
ਪੁੱਛ ਲੈ ਜਾ ਕੇ ਕਿੱਥੋਂ ਮੈਨੂੰ ਇਹਨਾਂ ਨੇ ਠਿੱਠ ਕਰਿਆ ਹੈ। ਮੈਂ ਤਾਂ ਇਹ ਮੇਰੀ ਨੂੰਹ ਹੋਵੇ ਖਾਖਾਂ ਨਾ ਪਾੜ ਦਿਆਂ, ਜਦੋਂ ਇਹਨਾਂ ਨੇ ਇੰਨੀ ਸਿਰ ਚੜਾਈ ਐ। ਇਹ ਫੜ ਕੇ ਡੰਡਾ ਦੇ ਦੇ ਇਹਦੇ ਹੱਕ 'ਚ।
ਵੱਡੀ ਆਈ ਸੀ ਹਮੈਤਣ ਤਾਈ ਵੀ ਉਂਗਲਾਂ ਲਾ ਕੇ ਭੇਜੀ, ਉਹ ਬੇਬੇ ਬਾਹਰ ਨੂੰ ਗਈ ਹੋਈ, ਉਸੇ ਨੇ ਭੇਜੀ ਹੈ ਘਰੇ, ਮੈਨੂੰ ਲੱਗਦਾ ਪੱਕਾ। ਐ ਕਿਹਾ ਆਊਗਾ ਵੀ ਕਹਿ ਕੇ ਆ ਸਾਡੀ ਨੂੰ, ਵੱਡੀ ਆ ਗਈ ਇਹ ਕਹਿਣ ਵਾਲੀ।
ਨੀ ਹਰਪ੍ਰੀਤ, ਕੁੜੇ ਤੇਰੀ ਤਾਈ ਨੂੰ ਕੀ ਕਹਤਾ, ਉਹਨਾਂ ਨੂੰ ਲਾਂਭਾ ਦਿੱਤਾ ਵਾ।
ਨਾ ਤਾਈ ਨੂੰ ਪਹਿਲਾਂ ਤਾਂ ਤੂੰ ਜਾ ਕੇ ਉਂਗਲਾਂ ਲਾਇਆ ਈ, ਤਾਈ ਕੇ ਘਰੇ ਭਾਗੀ, ਤਾਈ ਮੇਰੇ ਕੋਲੇ ਭੇਜਤੀ, ਫਿਰ ਤਾਈ ਮੇਰਾ
ਫਿਰ ਤੇਰੇ ਉਂਗਲਾਂ ਲਾ ਕੇ ਕੁੜੇ ਤੂੰ ਤਾਂ ਕਿਸੇ ਨੂੰ ਬਖਸ਼ ਵੀ ਦਿਆ ਕਰ।
ਕਿਉਂ ਬਖਸ਼ਣ ਨੂੰ ਮੈਂ ਤਾਈ ਨੂੰ ਕੀ ਕਿਹਾ? ਤੂੰ ਨਾ ਜਾਂਦੀ ਤਾਈ ਕੇ ਘਰੇ, ਮੈਨੂੰ ਪਤਾ ਹੀ ਹੈ ਤਾਈ ਕੇ ਘਰੋਂ ਆਈ ਹੈ। ਤਾਈ ਆਪਣੇ ਘਰੇ ਤੋਰਤੀ ਵੀ ਜਾ ਤੂੰ ਜਾ ਕੇ ਕਹਿ ਸਾਡੀ ਬਹੂ ਨੂੰ ਕੰਮ ਕਰੇ।
ਮੇਰੀ ਗੱਲ ਸੁਣ ਲੈ, ਇੰਨਾ ਬੋਲਣਾ ਚੰਗਾ ਨਹੀਂ ਹੁੰਦਾ। ਮੈਨੂੰ ਲੱਗਦਾ ਸਾਰਾ ਪਿੰਡ ਕਹਿੰਦਾ ਤੇਰੇ ਨੂੰ ਤਾਂ ਬਾਹਲਾ ਬੋਲਦੀ ਹੈਗੀ।
ਸਾਰਾ ਪਿੰਡ ਤੈਨੂੰ ਕਹਿਣ ਲਾਇਆ ਹੈ, ਤੂੰ ਹੀ ਫਿਰਦੀ ਹੈ ਪਿੰਡ 'ਚ ਤੁਰੀ, ਪਿੰਡ ਨੂੰ ਸਾਰਿਆਂ ਨੂੰ ਦੱਸ ਦੱਸ ਆਉਣੀ ਹੈ ਵੀ ਮੇਰੀ ਨੂੰਹ ਤਾਂ ਭੈੜੀ ਹੈ, ਮੇਰੀ ਨੂੰਹ ਤਾਂ ਮੇਰੇ ਨਾਲ ਕੱਟਦੀ ਨਹੀਂ। ਮੈਨੂੰ ਲੱਗਦਾ ਤੈਨੂੰ ਤਾਂ ਮਗਰੋਂ ਲੋਟ ਕਰੂੰ, ਪਹਿਲਾਂ ਤਾਈ ਕਰਨੀ ਪਊ ਲੋਟ ਮੈਨੂੰ।
ਮੇਰੀ ਗੱਲ ਸੁਣ ਲੈ, ਮੈਂ ਤਾਂ ਚੱਲ ਤੇਰੇ ਮੂਹਰੇ ਮੂਹਰੇ ਕੰਮ ਕਰੀ ਜਾਂਦੀ ਆ, ਅਗਲੀ ਵੀ ਤੈਨੂੰ ਉਹ ਤਾਂ ਹਾਰ ਪਾ ਦੂਗੀ ਤੇਰੇ ਸੋਨੇ ਦਾ।
ਹਾਂ, ਮੇਰੇ ਕਿਹੜਾ ਘਰ ਹੱਥ ਨਹੀਂ ਹੈ ਹਾਰ ਪਾਉਣ ਨੂੰ।
ਹਾਂ, ਤੇਰੇ ਗੁੱਤ ਘੁਮਾ ਦੂਗੀ ਫੜ ਕੇ ਗਲੀ 'ਚ।
ਹਾਂ, ਹੱਥ ਤਾਂ ਲਾ ਕੇ ਦੇਖੇ ਮੇਰੇ, ਫਿਰ ਡਰਦੀ ਮੁੜ ਕਿਉਂ ਗਈ? ਘੁਮਾਉਣ ਦੀ ਨਾ ਗੁੱਤ, ਮੈਂ ਕਿਹੜਾ ਰੋਕੀ।
ਇੰਨਾ ਨੀ ਬੋਲੀਦਾ ਹੁੰਦਾ ਵੱਡਿਆਂ ਨੂੰ, ਮੈਂ ਤੈਨੂੰ ਦੱਸਾਂ, ਉਹਦੀਆਂ ਨੂੰ ਤਾਂ ਜਦੋਂ ਮੈਂ ਬਾਹਰ ਜਾਂਦੀ ਜਮਾਂ ਨੀ ਬੋਲਦੀਆਂ ਮੇਰੇ ਮੂਹਰੇ, ਤੇ ਤੂੰ ਕਿਹੜਾ ਇੰਨਾ ਬੋਲਦੀ ਹੈਗੀ?
ਫਿਰ ਤੂੰ ਕਿਹੜਾ ਉਹਨਾਂ ਨੂੰਹਾਂ ਨੂੰ ਲਾਂਭੇ ਦੇ ਕੇ ਆਉਣੀ ਹੈ? ਤੂੰ ਜਾ ਕੇ ਕਹਿ ਕੇ ਆਉਣੀ ਹੈ ਉਹਨਾਂ ਦੇ ਘਰੇ ਵੀ ਭਾਈ ਤੁਸੀਂ ਆਈ ਸੱਸ ਨਾਲ ਲੜਦੀ?
ਕੀ ਕਹਤਾ ਉਹਨੂੰ? ਕੁਛ ਨੀ ਕਿਹਾ।
ਤੈਨੂੰ ਕੀ ਪਤਾ ਹੈ? ਅਗਲਾ ਕੋਈ ਤਾਂ ਅੰਦਰ ਵੜ ਕੇ ਲੜ ਲੈਂਦਾ, ਕੋਈ ਤੇਰੇ ਵਰਗੀ ਕੋਠੇ ਚੜ ਕੇ ਲੜ ਲੈਂਦੀ ਹੈ।
ਉਹ ਤਾਂ ਮੈਨੂੰ ਸੱਦਣ ਆਈ ਸੀਗੀ ਵੀ ਆਇਆ ਉਹਨਾਂ ਨੇ ਤਾਂ ਬਹੂ ਦਾ ਤਾਇਆ ਮਰ ਗਿਆ ਵੀ ਚੱਲ ਗਏ, ਤੂੰ ਚੁਗਲੀਆਂ ਬਣਾ ਤੱਕ ਚੁਗਲੀਆਂ ਕਰਕੇ ਜਾਂਦੀ ਹੈਂ।
ਆਹ ਸਾਨੂੰ ਹੋਰ ਤਾਂ ਕੋਈ ਕੰਮ ਨਹੀਂ, ਸਾਨੂੰ ਤਾਂ ਪਿੰਡ 'ਚ ਜਾਣ ਦਾ ਕੰਮ ਹੀ ਰਹਿ ਗਿਆ।
ਫਿਰ ਸਾਨੂੰ ਤਾਂ ਸਰਦਾ ਨੀ ਜਾ ਬਿਨਾਂ, ਸਾਨੂੰ ਤਾਂ ਜਾਣਾ ਹੀ ਪੈਂਦਾ ਗਾ। ਤੂੰ ਤਾਂ ਏਸੀ ਚ ਵੜ ਵੜ ਕੇ ਬਹਿ ਜਾਂਦੀ ਅੰਦਰ।
ਮੈਂ ਕਿਹੜਾ ਏਸੀ ਤੋਂ ਵੜਨ ਨੂੰ ਤੁਹਾਨੂੰ ਰੋਕੇ? ਉਹ ਵੀ ਆਏ ਸੀ, ਪੈ ਜਾ ਜਾ ਕੇ।
ਨਾ ਤੂੰ ਕੰਮ ਕਰੇ ਨਾ ਤੂੰ ਕਿਸੇ ਨੂੰ ਸਾਰੀ ਗੱਲ
ਪੈਣ ਦਾ ਆਪਦੇ ਕੋਈ ਤੇਰੇ ਕੋਲ ਸਮਾਂ ਨਹੀਂ, ਤੇਰੇ ਕੋਲ ਚੁਗਲੀਆਂ ਤੋਂ ਬਿਨਾਂ ਵਿਹਲ ਨਹੀਂ ਮਿਲਦੀ। ਪਤਾ ਨਹੀਂ ਕਿਹਦੇ ਕਿਹਦੇ ਕੋਲ ਖੜ ਕੇ ਆਈ ਹੋਏਗੀ।
ਚੁਗਲੀਆਂ ਤੋਂ ਬਿਨਾਂ ਨਹੀਂ ਤੂੰ ਰੇਕ ਨਾਲ ਲੜ ਪੈਂਦੀ ਆਂ, ਰੇਕ ਨਾਲ ਮੈਨੂੰ ਲਾਂਭਾ ਦਿੰਦੀਆਂ ਨੇ ਤੂੰ ਗਲੀ ਗੁਆਂਢ ਦੀਆਂ।
ਦੇਈ ਜਾ ਫਿਰ, ਮੈਂ ਕਿਹੜਾ ਕਿਸੇ ਤੋਂ ਡਰਦੀ ਹਾਂ, ਮੇਰੇ ਕੋਲੇ ਭੇਜ, ਕਿਹੜੀ ਲਾਂਭੇ ਦਿੰਦੀ ਹੈ ਤਾਈ?
ਸਾਰੇ ਮੈਂ ਬਾਹਰ ਹੀ ਨਿਕਲਣ ਦਿੰਦੀਆਂ ਮੈਨੂੰ।
ਤਾਈ ਨਾ ਆ ਤਾਈ ਤਾਂ ਲੋਟ ਕਰੀ ਐ, ਦੱਸ ਕਿਹੜੀ ਕਹਿੰਦੀ ਆ ਹੋਰ ਮੈਨੂੰ, ਮੈਂ ਜਾ ਕੇ ਆਵਾਂ ਅਗਲੇ ਦੇ ਘਰੇ।
ਉਹ ਤਾਂ ਬੀਜਾਂ ਕੋਲ ਕਹਿੰਦੇ ਤਾਈ ਇਹਨਾਂ ਨੂੰ ਬਹੁਤ ਬਲਾ ਹੀ ਲੜਦੇ, ਕਹਿੰਦੇ ਹੁਣ ਮੇਰੇ ਨਾਲ ਲੜ ਪਈ, ਸੱਸ ਨਾਲ ਤਾਂ ਲੜਦੀ ਲੜਦੀ ਆ।
ਨਾ ਆਵੇ ਤਾਈ ਪੰਗੇ ਲੈਣ, ਮੈਂ ਕਿਹੜਾ ਤਾਈ ਕੇ ਘਰੇ ਗਈ ਆ, ਤਾਈ ਆਈ ਹੈ ਮੇਰੇ ਕੋਲੇ।
ਪਰ ਚੰਗਾ ਤਾਂ ਅਗਲਾ ਕਹਿੰਦੀ ਹੁੰਦਾ ਵੱਡਾ ਬੰਦਾ ਵੀ ਭਾਈ ਕੰਮ ਕਰ ਲਿਆ ਕਰ, ਵੀ ਤੇਰੀ ਸੱਸ ਤੋਂ ਮਸਾਂ ਕੰਮ ਹੁੰਦਾ ਗਾ, ਤੂੰ ਵੀ ਕਰ ਲਿਆ ਕਰ। ਐਂ ਕਿਹਾ ਉਹਨੇ, ਹੋਰ ਕੀ ਕਹਿਤਾ ਤੈਨੂੰ?
ਨਾ ਸੱਸ ਨੂੰ ਕੀ ਹੋਇਆ ਕੰਮ ਨੂੰ? ਤੈਨੂੰ ਕੀ ਹੋਇਆ ਕੰਮ ਕਰਨ ਨੂੰ?
ਹਾਂ, ਪਰ ਤੂੰ ਕਰ ਹੀ ਕਰ ਸੀ ਫੜ ਕੇ ਮੈਂ ਹੀ ਕਰਦੇ ਸਾਰਾ।
ਚੰਗੀ ਭਲੀ ਕਰਦੀ ਐ। ਤੂੰ ਤਾਂ ਉਹਦਾ ਮੁੰਡਾ ਵੀ ਪਿੱਛੇ ਲਾ ਰੱਖਿਆ, ਤੂੰ ਤਾਂ ਉਹ ਵੀ ਝਾੜੂ ਲਾਉਣ ਲਾ ਲਿਆ। ਹਜੇ ਤਾਈ ਮੇਰੇ ਕੋਲੇ ਉਲਟੀ ਕਹਿੰਦੀ, ਕਹਿੰਦੀ ਆਦੇ ਘਰ ਵਾਲੇ ਨੂੰ ਝਾੜੂ ਲਾਉਣ ਲਾਇਆ, ਤੈਂ ਲਾਇਆ ਮੈਂ ਨਹੀਂ ਲਾਇਆ।
ਤੇ ਮੁੰਡਾ ਤਾਂ ਫਿਰ ਮੇਰਾ ਤਰਸ ਕਰੀ ਮੇਰੇ ਤੇ, ਤੂੰ ਤਾਂ ਨਹੀਂ ਕਰਦੀ। ਹੁਣ ਮੈਥੋਂ ਤਾਂ ਉਹ ਕਹਿੰਦਾ ਵੀ ਤੇਥੋਂ ਮੈਂ ਲੱਗਦਾ ਨੀ ਝਾੜੂ ਮੈਂ ਲਾ ਦਿੰਦਾ। ਮੈਂ ਕਿਹਾ ਪੁੱਤ ਤੂੰ ਰੋਟੀ ਖਾ ਲੈ, ਕਹਿੰਦਾ ਨਹੀਂ ਮੈਂ ਤਾਂ ਝਾੜੂ ਲਾਉਂਗਾ।
ਨਾ ਫਿਰ ਆਈ ਨੀ ਤੇਰਾ ਮੁੰਡਾ ਰੋਟੀ ਖਾਣ, ਫਿਰ ਇੱਧਰ ਹੀ ਭੱਜ ਗਿਆ।
ਪਰ ਹੁਣ ਤੂੰ ਤਾਂ ਤਾਈ ਨਾਲ ਲੜ ਪਈ, ਉਹ ਕੀ ਕਰੇ ਹੁਣ, ਆ ਕੇ ਪੁੱਛੂਗਾ ਤੈਨੂੰ।
ਪੁੱਛ ਲੈ ਮੇਰਾ।
ਹਾਂ,
ਪੁੱਛਣ ਨੂੰ ਮੈਥੋਂ ਕੋਈ ਉਹੀ ਗੱਲ, ਮੈਂ ਤੁਹਾਨੂੰ ਕੋਈ ਸਵਾਲ ਦੇਣ ਤੇ ਜਵਾਬ ਦੇਣੇ ਆ।
ਹੁਣ ਪੱਟੂਗਾ ਤੇਰੀ ਕੁੱਤਲੀ। ਪਹਿਲਾਂ ਤਾਂ ਤੂੰ ਝਾੜੂ ਤੋਂ ਬਚੀ ਨਹੀਂ, ਹੁਣ ਤੂੰ ਬਚਦੀ ਵੀ ਨਹੀਂ, ਮੈਂ ਤੈਨੂੰ ਦੱਸਾਂ।
ਮੇਰੇ ਤਾਂ ਹੱਥ ਲਾ ਕੇ ਦੇਖੇ, ਲਾਊਗਾ ਮੇਰੇ ਉਹ ਝਾੜੂ, ਕਿਤੇ ਤੂੰ ਨਾ ਲਾ ਲਈ ਮੈਂ ਤਾਂ ਝਾੜੂ, ਮੈਂ ਤੈਨੂੰ ਦੱਸਾਂ ਮੈਂ ਵਗ ਜਾ।
ਬਾਹਲਾ ਬੋਲਦੀ ਆ। ਮੈਂ ਤੈਨੂੰ ਗੁੱਤ ਘੁਮਾ ਦੂੰ ਫੜ ਕੇ, ਮੈਂ ਚਾਂਬਲੀ ਹੋਈ।
ਮਾੜੇ ਜਿਹੇ ਹੱਥ ਲਾ ਕੇ ਦੇਖ ਬੇਬੇ, ਆ ਜਾ, ਮਾੜਾ ਹੱਥ ਲਾ ਲੈ ਮੇਰੇ।
ਮੈਂ ਕਰਾਂ ਲੋਟ ਆ ਤੈਨੂੰ ਤਾਂ ਮੈਂ ਕਰਾਂ ਲੋਟ ਗੁੱਤ ਘੁਮਾ ਦੂੰ, ਤੇਰੇ ਮਗਰ ਪਾ ਜਾਂਦੀ ਆ।
ਨਾ ਐ ਲੋਟ ਕਿਵੇਂ ਕਰ ਦੇਗੀ? ਮੈਂ ਫੜ ਕੇ ਅੰਦਰ ਡਾਲੀ ਨਾ, ਮੈਂ ਤੈਨੂੰ ਦੱਸਾਂ, ਮੈਂ ਫੇਰ ਵੀ ਲਿਹਾਜ਼ ਕਰਦੀ ਆ ਵੀ ਚੱਲ ਮੈਥੋਂ ਵੱਡੀ ਆ ਉਮਰ ਚ, ਮੇਰੇ ਉਹ ਮਾਮਾ ਵਰਗੀ ਐ।
ਕਦੇ ਮੁੰਡੇ ਮੂਹਰੇ ਬੋਲਦੀ ਆ, ਕਦੇ ਤਾਈ ਮੂਹਰੇ ਬੋਲਦੀ, ਮੇਰੇ ਮੂਹਰੇ ਤਾਂ ਬੋਲਦੀ ਬੋਲਦੀ ਸੀ ਤੂੰ।
ਨਾ ਤਾਈ ਦਾ ਤੈਨੂੰ ਇੰਨਾ ਗੁੱਸਾ ਆ ਗਿਆ, ਤਾਈ ਪਿੱਛੇ ਤੂੰ ਮੇਰੇ ਤੇ ਆਹ ਝਾੜੂ ਚੱਕ ਲਿਆ। ਬੇਬੇ, ਜੇ ਮੈਂ RBI ਤੇ ਆ ਗਈ ਨਾ, ਜੇ ਮੈਂ ਹੁਣ ਕਹਿਣਾ ਹੋਵੇ, ਮੈਂ ਤੈਨੂੰ ਦੱਸਾਂ, ਮੈਂ ਹੁਣ ਫੋਨ ਕਰ ਦੂੰ ਉਹਦੇ ਪੇਕੇ ਵੀ ਮੈਨੂੰ ਤਾਂ ਮੇਰੀ ਸੱਸ ਨੇ ਕੁੱਟਿਆ।
ਜਾ ਕਰ ਦੇ, ਕਰ ਦੇ ਪੇਕਾ, ਅਸੀਂ ਨੀ ਡਰਦੇ ਤੇਰੇ ਪੇਕਾ ਪੁੱਤਾਂ ਤੋਂ, ਮੈਂ ਤੈਨੂੰ ਦੱਸਾਂ ਗੱਲ।
ਹਾਂ ਆਹੋ, ਨਾਲੇ ਤਾਂ ਮੈਂ ਤੈਨੂੰ ਕੁੱਟ ਦੂੰ, ਨਾਲੇ ਤੈਨੂੰ ਉਤਰੇ ਸਾਹ ਹੋ ਜੂ।
ਹਾਂ, ਕੁੱਟ ਕੇ ਦਿਖਾ, ਮੇਰੇ ਹੱਥ ਲਾ ਕੇ ਦਿਖਾ।
ਹੱਥ ਲਾਉਣ ਨੂੰ ਕਰਕੇ ਲੈਣੀ ਮੇਰਾ।
ਹਾਂ, ਅਸ ਤਾਂ ਕਦੇ ਦੋਨੇ ਭੈਣਾਂ ਨਹੀਂ ਲੜਨਾ, ਤੂੰ ਹੀ ਨੌਸਰਾ ਚੜੀ ਜਾਂਦੀ ਹੈ।
ਮੈਂ ਤੈਨੂੰ ਦੱਸਾਂ, ਮੈਂ ਅੰਦਰ ਬਾਹਰ ਨੂੰ ਕਮਰੇ 'ਚ ਮੈਂ ਉਹ ਕਰੂੰ ਜਿਹੜੀ ਨਾ ਕਰਨੀ ਹੋਵੇ, ਬਚ ਜਾ ਮੈਥੋਂ।
ਹਾਂ, ਤੂੰ ਤਾਂ ਕਿਤੇ ਬਾਹਰ ਨਾ ਟੱਪ ਜਾ, ਮੇਰਾ ਕਿਹੜਾ ਵਿਆਹ ਹੈਗਾ ਅੱਜ।
ਹਾਂ ਆ ਮਾਰੇਂਗੀ ਤੂੰ, ਵੱਡੀ ਆ ਗਈ ਬੈਪਰ ਮਾਰਨ ਵਾਲੀ।
ਹਾਂ, ਕੰਪਲੀ ਬਣੀ ਫਿਰਦੀ ਆ, ਕਦੇ ਤਾਈ ਨਾਲ ਲੜ ਪੈਂਦੀ ਆ, ਕਦੇ ਬੇਬੇ ਨਾਲ ਲੜ ਪੈਂਦੀ ਆ, ਕਦੇ ਮੁੰਡੇ ਨਾਲ ਲੜ ਪੈਂਦੀ ਆ।
ਬੈਪਰ ਵੀ ਕੋਈ ਕਿਸੇ ਨੂੰ ਹੋਰ ਦਿਖਾਈ, ਮੈਂ ਤੈਨੂੰ ਦੱਸਾਂ। ਲੜਾਂ ਮੈਂ ਤੇਰੇ ਮੁੰਡੇ ਨਾਲ, ਤੇਰਾ ਮੁੰਡਾ ਕੀ ਘੱਟ ਹੈ?
ਤੂੰ ਆ ਗਈ ਘਰੇ ਲੀਡਰੀ ਕਰਨ।
ਤੂੰ ਬੇਬੇ ਪਰੇ ਵਗ ਜਾ, ਮੈਂ ਤੈਨੂੰ ਦੱਸਾਂ, ਮੈਨੂੰ ਗੁੱਸਾ ਨਾ ਚੜਾ, ਮੈਨੂੰ ਪਹਿਲਾਂ ਹੀ ਗੁੱਸਾ ਹੈ ਤੇਰੇ ਤੇ। ਤੂੰ ਤਾਈ ਦੇ ਚੁਗਲੀਆਂ ਲਾ ਕੇ ਆਈ ਹੈ।
ਕੀ ਕਰ ਦੇਂਗੀ ਫਿਰ ਤੂੰ ਗੁੱਸਾ ਨੂੰ? ਮੈਂ ਤਾਂ ਹੀ ਕਰੂੰ ਹੁਣ ਤੈਨੂੰ, ਇਹਦੇ ਨਾਲ ਕਰੂੰ ਲੋਟ। ਅੱਗੇ ਤਾਂ ਮੈਂ ਕਹਿੰਦੀ ਸੀ ਵੀ ਚੱਲ ਚੁੱਪ ਕਰ ਜਾ ਮੁੰਡਾ, ਤੂੰ ਵੀ ਨਾ ਮਾਰੀ।
ਅੱਛਾ, ਤੂੰ ਲੋਟ ਕਰੇਂਗੀ ਮੈਨੂੰ?
ਹਾਂ, ਮੈਂ ਕਰੂੰਗੀ ਲੋਟ ਤੈਨੂੰ।
ਮੈਂ ਤੈਨੂੰ ਦੱਸਾਂ ਬੇਬੇ, ਮੇਰੇ ਤੋਂ ਮੈਂ ਉਹੀ ਗੱਲ, ਬਚ ਜਾ, ਮੈਨੂੰ ਪਹਿਲਾਂ ਗੁੱਸਾ ਚੜਿਆ ਪਿਆ ਤੇਰੇ ਤੇ।
ਬਸ
ਤੂੰ ਮੈਨੂੰ ਪੇਕੀ ਨਹੀਂ ਜਾਣ ਦਿੰਦੀ, ਪੇਕਿਆਂ ਪਿੱਛੇ ਕਿਤੇ ਮੈਨੂੰ ਤੂੰ ਕੁੱਟਣੀ ਨਾ ਪੈ ਜੇ।
ਮੈਂ ਦੱਸਦੀ ਆ ਮੁੰਡੇ ਨੂੰ, ਮੈਂ ਪਟਾਉਣੀ ਤੇਰੀ ਗੁੱਤ।
ਜਾ ਦੱਸ ਦੇ।
ਹਾਂ, ਤੂੰ ਬਾਹਲਾ ਬੋਲਦੀ ਆ, ਤੂੰ ਬਾਹਲਾ।
ਵੱਡੀ ਆ ਗਈ ਮੁੰਡੇ ਵਾਲੀ, ਮੁੰਡੇ ਨੂੰ ਦੱਸਦੀ ਐ ਇਹ। ਮੈਂ ਤਾਂ ਫਿਰ ਵੀ ਲਿਹਾਜ਼ ਕਰ ਗਈ ਵੀ ਚੱਲ ਸੱਸ ਆ, ਫਿਰ ਵੀ ਮੇਰੀ ਮਾਂ ਨਹੀਂ ਤਾਂ ਮੇਰੇ ਘਰ ਵਾਲੇ ਦੀ ਮਾਂ ਤਾਂ ਹੈਗੀ ਐ, ਕਾਹਨੂੰ ਮਾਰਨਾ ਮੈਂ, ਵੱਡੀ ਐ ਫਿਰ ਵੀ। ਪਰ ਇਹ ਜਿਹੜੇ ਲੋਟ ਇਹ ਚੱਲਦੀਆਂ ਨਾ, ਜੇ ਇਹੀ ਕਰੀ ਗਈਆਂ, ਲਾਉਣੀਆਂ ਦੋਨਾਂ ਦੀ ਪੈਣੀਆਂ। ਦੇਖਦੀ ਜਾਈਂ, ਕਦੇ ਤਾਈ ਨੂੰ ਆਉਣ ਦੇ, ਇਹਨਾਂ ਨੂੰ ਚੁਗਲੀਆਂ ਕਰਨ। ਇਦੋਂ ਬਾਅਦ ਰਲ ਕੇ ਜਦੋਂ ਗੱਲਾਂ ਕਰਦੀਆਂ ਹੋਈਆਂ ਨਾ, ਫੇਰ ਫੜ ਕੇ ਬਣਾਉ ਇਹਨਾਂ ਦਾ ਸਮਾਰ ਕੇ ਮੁਰਗਾ।
ਤਾਈ ਮੈਨੂੰ ਲੱਗਦਾ ਕਰ ਹੀ ਗਏ ਹੁਣ ਤਾਂ ਲੋਟ ਆ। ਵਧੀਆ, ਆਪਾਂ ਤਾਂ ਨਹੀਂ ਲੋਟ ਆਉਂਦੀ ਸੀ। ਬੇਬੇ ਨੂੰ ਪੁੱਛਦੀ ਆ। ਬੇਬੇ,
ਕੀ ਹੈ ਪੁੱਤ ਗਰਲਾਲ?
ਮੇਰੀ ਤਾਈ ਵਗ ਗਈ?
ਤਾਈ ਤਾਂ ਬਾਗੀ, ਹਰਪ੍ਰੀਤ ਉਹਨੂੰ ਵੀ ਚੰਬੜ ਗਿਆ ਕੇ। ਮੈਂ ਤਾਂ ਐਂ ਭੇਜੀ ਸੀ ਤੇਰੀ ਤਾਈ, ਮੈਂ ਕਿਹਾ ਇਹਨੂੰ ਸਮਝਾਇਆ ਹੋਊ, ਮਾੜਾ ਮੋਟਾ ਕੰਮ ਕੁੰਮ ਕਰ ਲਿਆ ਕਰੂਗਾ ਉੱਠ ਕੇ, ਤੇ ਉਹਨੂੰ ਤਾਂ ਬਾਹਲੀ ਲੜੀ ਉਹਦੇ ਨਾਲ, ਤਾਂ ਝਾੜੂ ਚੱਕ ਲਿਆ ਉਹਦੇ ਬਿੰਨੀ ਨਾਲ।
ਉਹਦੇ ਬੰਨੇ ਵੀ?
ਹੋਰ।
ਉਹ ਮੈਨੂੰ ਤਾਂ ਐਸੇ ਮਾਂ ਤਾਈ, ਮੇਰੀ ਤਾਈ ਤਾਂ ਬਾਹਲੀ ਗਰਮ ਹੈ, ਮੈਂ ਉਹਨੂੰ ਸਿੱਧੀ ਕਰਕੇ ਜਾਊ। ਉਹ ਤੋਂ ਨਹੀਂ ਸਿੱਧੀ ਹੋਈ।
ਕਿਹੜਾ ਸਿੱਧੀ, ਉਹ ਤਾਂ ਬਾਹਲਾ ਬੋਲਦੇ ਹਰਪ੍ਰੀਤ ਤਾਂ। ਮੈਨੂੰ ਤਾਂ ਤੇਰੀ ਤਾਈ ਨੇ ਲਾਂਭਾ ਦਿੱਤਾ, ਕਹਿੰਦੀ ਮੈਨੂੰ ਵੀ ਢੋਣ ਤੱਕਰ ਜਾਵੇ ਤਾਂ।
ਲੈ ਮੈਂ ਤਾਂ ਫਿਰ ਭਾਈ ਜੇ ਮੈਨੂੰ ਐਂ ਪਤਾ ਹੁੰਦਾ ਵੀ ਮੇਰੀ ਤਾਈ ਨੂੰ ਪੁੱਠਾ ਬੋਲੂ, ਉਹ ਮੈਂ ਹੀ ਆ ਜਾਂਦਾ। ਮੈਂ ਤਾਂ ਸਮਝ ਉਹਦਾ ਟਲ ਗਿਆ। ਮੈਂ ਕਿਹਾ ਕਰ ਦੇਣ ਦੇ ਸਿੱਧੀ, ਮੈਂ ਕਿਹਾ ਇਹਨੂੰ।
ਚੱਲ ਗਿਆ ਕਿ ਉਹ ਤਾਂ ਬਾਹਲੀ ਬੇਸ਼ੱਕੀ ਕਰਕੇ ਗਈ, ਦੋਨੇ ਇੰਨਾ ਬੋਲੀਆਂ, ਨਾਲੇ ਉੱਥੇ ਸਾਰਾ ਗਲੀ ਗਵਾਂਢ ਖੜ ਖੜ ਦੇਖਣ ਲੱਗ ਗਿਆ।
ਬੇਬੇ ਦਾ ਦੇਖ ਲੈ ਹਨਾ, ਇਹ ਤਾਂ ਐਂ ਵੀ ਨਹੀਂ ਦੇਖਦੀ ਵੀ ਆਪਣਾ ਜਾਂ ਕੋਈ ਬਗਾਨਾ ਹੈ, ਸਾਰਿਆਂ ਦਾ ਇੱਕੋ ਹੀ ਵਿਹਾਰ ਕਰਦੀ ਹੈ।
ਸਾਰਿਆਂ ਨੂੰ ਇੱਕੋ ਹੀ ਕਰਦੇ ਪੁੱਤ, ਇਹਨੂੰ ਪਤਾ ਹੀ ਨਹੀਂ ਬਰਤਨ ਦਾ।
ਲੈ ਹੁਣ ਮੇਰੀ ਤਾਈ ਨੂੰ ਜਿਹੜਾ ਪੁੱਠਾ ਬੋਲੇ ਤਾਂ ਗੱਲ ਮਾੜੀ ਕਰੀ ਇਹਨੇ, ਆਪਾਂ ਨੂੰ ਚੱਲ ਬੋਲਦੀ ਸੀਗੀ ਰੋਜ਼ ਹੀ ਬੋਲਦੀ।
ਬੋਲਦੀ ਸੀ, ਉਹ ਕਿਉਂ ਝੱਲਦੀ ਅਗਲੀ ਹੁਣ? ਉਹ ਤਾਂ ਬਾਹਲਾ ਕੁਛ ਕਹਿ ਕੇ ਗਈ ਆ।
ਅੱਛਾ
ਹਾਂ, ਪਰ ਜਦੋਂ ਇਹ ਨਹੀਂ ਹਟੀ, ਉਹ ਵੀ ਲੱਗ ਗਈ ਬੋਲਣ।
ਅੱਛਾ ਅੱਛਾ, ਐ ਮੇਰੇ ਨਹੀਂ ਹੋ ਗਈ ਨਾ।
ਮੈਂ ਨਹੀਂ ਹੋ ਗਿਆ ਤਾਂ ਪੂਰਾ ਬੋਲ ਕੇ ਗਈ ਆ।
ਠੀਕ ਹੈ, ਨਾਲੇ ਇਹ ਬੋਲੀ ਗਈ ਨਾ ਉਹ ਬੋਲੀ।
ਇਹ ਤਾਂ ਫਿਰ ਬੱਦੋ ਵੱਧ ਬੋਲੇ, ਤੈਨੂੰ ਪਤਾ ਹੀ ਆ।
ਮੇਰੀ ਤਾਈ ਦਬਦੀ ਤਾਂ ਹੁੰਦੀ ਨਹੀਂ ਕਿਸੇ ਤੋਂ, ਕਿਵੇਂ ਦਬ ਗਈ? ਇਹਨੇ ਕਿਵੇਂ ਦਬਾ ਲਿਆ?
ਦਬੇ ਤਾਂ ਕਾਹਨੂੰ ਸੀ, ਪਰ ਉਹ ਮੇਰੇ ਕਰਕੇ ਡਰ ਗਈ, ਕਹਿੰਦੀ ਤੇਰੇ ਮੂੰਹ ਨੂੰ ਮੈਂ ਤਾਂ ਚੁੱਪ ਕਰ ਜਾਂਦੀ ਹੁੰਦੀ ਆ। ਪਹਿਲਾਂ ਵੀ ਕਹਿੰਦੀ ਸੀਗੀ, ਕਹਿੰਦੀ ਮੈਂ ਤੈਨੂੰ ਸਿੱਧੀ ਕਰ ਦਿਆਂਗੀ ਗੁੱਤ ਦਾ ਬਾਲ ਬਾਲ ਕਰ ਦੂੰ, ਕਹਿੰਦੀ ਮੈਂ ਤਾਂ।
ਹਾਂ, ਉਹ ਮੈਨੂੰ ਤਾਂ ਆਪ ਹੀ ਸੀਗਾ, ਮੈਂ ਕਿਹਾ ਇਹਨੂੰ ਖਿੱਚ ਲੂਗੀ, ਮੈਂ ਕਿਹਾ ਖਿੱਚ ਲੈਣ ਦੇ, ਤਾਂ ਹੀ ਮੈਂ ਟਲਿਆ ਸੀਗਾ।
ਫਿਰ ਕੀ ਪੁੱਤ, ਮੈਂ ਆਪੇ ਹਟ ਹੁੱਟ ਗਈ ਤਾਂ ਮੈਂ ਪਤਾ ਨਹੀਂ ਕਿਵੇਂ ਕੁਛ ਹੋਇਆ। ਉਹਨੇ ਤਾਂ ਮੈਨੂੰ ਉੱਥੇ ਦੂਰੋਂ ਜਾਂਦੀ ਨੂੰ ਲਾਂਭਾ ਦਿੱਤਾ, ਕਹਿੰਦੀ ਇੰਨੀ ਭੈੜੀ ਤੇਰੀ ਨੂੰਹ।
ਲਾਂਬਾ ਦੇਣੀ ਸੀਗਾ ਉਹਨੇ, ਜਦੋਂ ਪੁੱਠਾ ਬੋਲਦੀ ਹੈ ਨਾ, ਇਹਦਾ ਹੱਕ ਨਹੀਂ ਸੀਗਾ ਪੁੱਠਾ ਬੋਲਣ ਦਾ। ਮਾੜਾ ਉਹ ਨਾ ਇਸੇ ਨੇ ਪੰਗੇ ਛੇੜੇ ਸਾਰੇ।
ਪੁੱਠਾ ਬੋਲਦੇ ਪੁੱਤ ਇਹ।
ਇਹਨੇ ਪਹਿਲਾਂ ਇਹ ਐਂ ਕਹਿੰਦੀ ਸੀ ਕਿ ਤਾਈ ਉਹਨੂੰ ਚੁਗਲੀਆਂ ਕਰਦੀ ਹੈ।
ਐਸੇ ਤਾਂ ਛੇੜੇ।
ਉਹ ਮੈਂ ਤਾਂ ਤਾਈ ਨੂੰ ਦੱਸਿਆ ਤਾਂ ਮੈਂ ਹੀ ਸੀਗਾ, ਮੈਂ ਵੀ ਗੁੱਸੇ 'ਚ ਹੀ ਦੱਸਿਆ ਸੀਗਾ।
ਅੱਛਾ, ਤੂੰ ਦੱਸ ਤਾਂ ਤੇਰੀ ਤਾਈ ਨੂੰ,
ਹਾਂ, ਮੈਂ ਹੀ ਦੱਸਿਆ ਸੀ, ਮੈਂ ਤੈਨੂੰ ਤਾਂ ਇਹ ਐਂ ਕਹਿੰਦੀ ਹੈ ਹਰਪ੍ਰੀਤ।
ਤਾਂ ਹੀ ਉਹ ਤਾਂ ਇੰਨਾ ਬੋਲੀ, ਉਧਰ ਵੱਧੋ ਵੱਧ ਦੋਨੇ ਬੋਲੀਆਂ, ਇਹ ਤਾਂ ਕੁੱਟ ਕਟਹਿਰਾ ਹੋਣ ਵਾਲੇ ਹੋ ਗਏ।
ਚੱਲ ਕੁਛ ਨਹੀਂ ਹੁੰਦਾ, ਇੱਕੋ ਜੀਆਂ ਹੋ ਗਈਆਂ, ਕੁਛ ਨਹੀਂ ਹੁੰਦਾ। ਮੈਂ ਇਹਨੂੰ ਕਹੂੰ ਹਰਪ੍ਰੀਤ ਹੁਣ ਕਿੱਥੇ ਕੀ ਕਰਦੀ ਹੈ?
ਉਹ ਬੈਠੀ ਆ ਉੱਥੇ, ਕੀ ਕਰਨਾ ਸੀਗਾ, ਬਸ ਤੈਨੂੰ ਪਤਾ ਹੀ ਹੈ ਕੀ ਕਰਦੀ ਆ।
ਬਸ ਸਾਰਾ ਦਿਨ ਬੈਠੀ ਰਹਿੰਦੀ ਹੈ।
ਸਾਰਾ ਦਿਨ ਹੀ ਬੈਠੀ ਰਹਿੰਦੀ ਆ, ਤਾਂ ਕਰਦੀ ਨੀ ਡੱਕਾ ਹੁਣ।
ਕੋਈ ਨਹੀਂ, ਮੈਂ ਉਹਨੂੰ ਕਿਸੇ ਤਰੀਕੇ ਨਾਲ ਲਾਉਣਾ ਕਿਸੇ ਕੰਮ ਤੇ, ਐ ਨਹੀਂ ਲੱਗਦੀ ਹੈ।
ਲਾਲਾ ਜੇ ਲੱਗਦੀ ਆ ਤਾਂ ਲਾਲਾ ਕਿਹੜੇ ਕਰਦੀ ਆ ਕਮਾਂਦਰੇ। ਇਹ ਤਾਂ ਤਾਈ ਨੂੰ ਢਾਲਿਆ, ਕਦੇ ਬੇਬੇ ਨੂੰ ਢਾਲਿਆ, ਆਹ ਸਿੱਖ ਗਈ ਬਸ। ਕਦੇ ਮੈਂ ਤਾਂ ਪੇਕਿਆਂ ਨੂੰ ਜਾਂਦੀ, ਪੇਕਿਆਂ ਨੂੰ ਸੱਦ ਲੈਂਦੀ ਆ। ਤੇਰੇ ਪੇਕੇ ਐਡੇ ਕਿੱਡੇ ਡੀਸੀ ਲੱਗੇ ਆ, ਸੱਦ ਲੈ ਜੇ ਸੱਦਦੀ ਆ ਤਾਂ।
ਜਾ ਕੇ ਆਉਣੀ ਆ ਉਹਦੇ ਕੋਲੇ, ਸੀਲਾਂ ਕੋਲੇ, ਕੀ ਕਰੀ ਜਾਂਦੀ ਆ। ਉਹਨੂੰ ਨਾ ਕਿਤੇ ਬਹੂ ਨੇ ਢਾਹ ਲਿਆ ਹੋਵੇ, ਕੁੱਟਦੀਆਂ ਕੱਟਦੀ ਹੋਵੇ ਉਹਨੂੰ ਸੀਲਾ ਨੂੰ, ਵਿਚਾਰੀ ਸ਼ਰੀਫ।
ਸਾਰਾ ਕੰਮ ਕਰਕੇ ਆਈ ਆ ਬੁੰਮਾ, ਦਮ ਲੈਤਾ ਆ ਕੇ।
ਆ ਬੈਠੀ ਆ, ਇੱਥੇ ਬੈਠ ਗਈ।
ਇੱਥੇ ਬੈਠਣਾ ਸੀ, ਉੱਥੇ ਤਾਂ ਉਹ ਬੈਠੀ ਹੈਗੀ ਹੁਣ ਲੜਾਕਣ। ਹਰਖ ਦੀ ਮਾਰੀ ਮੈਂ ਤਾਂ ਏਸੀ ਚ ਵੀ ਨਹੀਂ ਵੜੀ, ਕੰਮ ਕਰਕੇ ਹੁਣ ਇੱਥੇ ਬਹਿ ਗਈ ਆ ਕੇ। ਤੂੰ ਬਹਿ ਜਾਂਦੀ।
ਆ ਤੂੰ ਗਰਮੀ ਚ ਕਿਉਂ ਇੱਥੇ ਬੈਠੀ ਐ? ਅੰਦਰ ਤਾਂ ਬਹਿ ਜਾ ਕਰ।
ਮੈਂ ਗਈ ਨੀ ਫਿਰ, ਮੈਂ ਹੱਥ ਕੌਂਸਦੀ ਆ ਫਿਰ ਮੇਰੇ ਤੇ, ਤੈਨੂੰ ਪਤਾ ਹੀ ਆ।
ਉਧਰ ਅੱਡ ਹੋਰ ਸਵਾਦ ਚ ਪੱਖਾ ਛੱਡ ਕੇ ਬਹਿ ਜਾ ਕਰ।
ਫਿਰ ਮੈਂ ਤਾਂ ਗਈ ਨਾ, ਇੱਥੇ ਬਹਿ ਗਈ ਮੈਂ। ਹੁਣ ਤਾਂ ਹੋਰ ਕੰਮਾਂ ਦਾ ਟਾਈਮ ਹੋਇਆ ਪਿਆ, ਫਿਰ ਕੰਮ ਤਾਂ ਕਰਨਾ ਹੀ ਪਊਗਾ ਮੈਨੂੰ।
ਚੱਲ ਫਿਰ ਕੰਮ ਤਾਂ ਤੈਨੂੰ ਫਿਰ ਜੋ ਕਰਨੇ ਜੇ ਮੂੰਹ ਪਾ ਲਿਆ ਤਾਂ ਕੰਮ ਕਰਨ ਦਾ।
ਬਲਾਈ ਭੈੜੀ ਹੈਗੀ, ਤੇਰੇ ਮਗਰ ਵੀ ਪੈ ਗਈ। ਲੈ ਹੁਣ ਦੱਸ ਕੀ ਕਰਾਂ।
ਮੈਨੂੰ ਤਾਂ ਉਹਨੇ ਬਹੁਤ ਕੁਛ ਕਿਹਾ, ਮੈਂ ਤਾਂ ਬੋਲੀ ਨਹੀਂ ਤੇਰੀ ਨੂੰਹ ਕਰਕੇ।
ਮੁੰਡਾ ਮਗਰ ਪੈਂਦੀ ਆ, ਮੇਰੇ ਮਗਰ ਪੈਂਦੀ, ਤੇਰੇ ਮਗਰ ਵੀ ਪੈ ਜਾਂਦੀ ਆ ਹੁਣ ਤਾਂ ਉਹ।
ਮੇਰੇ ਨਾਲ ਤਾਂ ਕੀ ਪੈ ਜੂਗੀ, ਮੈਂ ਤਾਂ ਉਹਨੂੰ ਸਿੱਧੀ ਕਰਦਾ, ਤੂੰ ਮੈਨੂੰ ਛੁੱਟੀ ਦੇ।
ਛੁੱਟੀ ਹੋਈ ਆ ਹੁਣ, ਆਪੇ ਢਾਲੂਗਾ ਅਗਲਾ, ਜਦੋਂ ਪੁੱਠਾ ਬੋਲੂਗਾ ਅਗਲੇ ਨੂੰ ਆਪੇ ਢਾਲ।
ਤੂੰ ਗੁੱਸਾ ਨਾ ਕਰੀ ਵੀ ਮੇਰੀ ਨੂੰਹ ਐ ਕਹਿਤਾ।
ਗੁੱਸਾ ਕਰੇ, ਜਦੋਂ ਆਪ ਨਹੀਂ ਹਟਦੀ ਅਗਲਾ ਤਾਂ ਫਿਰ ਬੋਲੂਗਾ।
ਹਾਂ, ਮੈਂ ਤਾਂ ਉਹਨੂੰ ਬਣਾ ਦੂੰ ਬੰਦਾ।
ਮੈਂ ਤਾਂ ਇਹ ਚੁੱਪ ਜਾਂਦੀ ਸੀ ਵੀ ਚੱਲ ਕਾਹਨੂੰ ਕਲੇਸ਼ ਪਾਉਣਾ ਘਰੇ, ਕਾਹਨੂੰ ਪਾਉਣਾ, ਮੈਂ ਤਾਂ ਮੂਹਰੇ ਮੂਹਰੇ ਕੰਮ ਕਰੀ ਜਾਂਦੀ ਹਾਂ। ਹੁਣ ਬਗਾਨਾ ਅਗਲਾ, ਤੂੰ ਕਿਉਂ ਚੱਲਦੀ ਆਂਗੀ ਫਿਰ ਗੱਲ ਉਹਦੀ।
ਤੂੰ ਕਲੇਸ਼ ਕੂਸ ਤੋਂ ਨਾ ਡਰਿਆ ਕਰ, ਤੂੰ ਕੰਮ ਨਾ ਕਰ, ਤੂੰ ਕੰਮ ਛੱਡ ਕੇ ਬਹਿ ਜਾ।
ਹਜੇ ਮੈਨੂੰ ਕਹਿੰਦੀ ਮੈਂ ਤਾਂ ਤੈਨੂੰ ਕੁੱਟੂੰਗੀ।
ਕੁੱਟੂ ਤੈਨੂੰ ਕਿਵੇਂ ਹੱਥ ਲਾ ਕੇ ਦੇਖੇ, ਅਸੀਂ ਹੈਗੇ ਆ ਤੇਰਾ ਸਲੀਕਾ ਕਬੀਲਾ।
ਮੈਨੂੰ ਕਹਿੰਦੀ ਮੈਂ ਤਾਂ ਪੇਕਿਆਂ ਨੂੰ ਸੱਦੂੰਗਾ, ਉਹਨਾਂ ਤੋਂ ਕਟਾਉਂਗੀ ਤੈਨੂੰ।
ਤੇ ਮੇਰੇ ਪੇਕੇ ਨਹੀਂ, ਮੈਂ ਪੇਕੇ ਵਾਰੀ ਆ ਕਦੇ
ਹਾਂ, ਮੈਂ ਅੱਡੇ ਕਿੱਡੇ ਕਿ ਤੇਰਾ ਡੀਸੀ ਲੱਗਿਆ ਪੇਕੇ।
ਨਾ ਕਦੇ ਪੇਕੇ ਮੇਰੇ ਵੀ ਹੈਗੇ ਆ।
ਐ ਨੀ ਨਾ ਜਦ ਵੀ ਉਹ ਦੇਖ ਲਾ ਕਰਨਗੇ ਜਿਹੜੀ ਨਾ ਕਰਨੀ ਜੇ ਮੈਂ ਸੱਦ ਲਏ।
ਹਾਂ, ਮੈਂ ਵੀ ਕਹੇ ਪੇਕੇ ਵਾਲੀ ਆ, ਮੈਂ ਬਿਨਾਂ ਪੇਕੇ ਵਾਲੀ ਨਹੀਂ।
ਆਹੋ, ਇਹਨੂੰ ਤਾਂ ਐ ਤਾਂ ਉਹੀ ਕੰਮ ਕਰਦੀ ਤੁਰੀ ਫਿਰਦੀ, ਇਹਦਾ ਕਿਹੜਾ ਕੋਈ ਅੱਗਾ ਪਿੱਛਾ।
ਮੈਂ ਕਿਹੜਾ ਉਹਦੇ ਮੁੱਲ ਦੀ ਵਿਆਹ ਕੇ ਲਿਆਂਦੀ ਆ।
ਆਹੋ, ਐ ਨੀ ਨਾ ਪਤਾ ਇਹਨੂੰ।
ਨਾ ਤੂੰ ਐ ਕਰ, ਜਮਾ ਨਾ ਅੱਜ ਰੋਟੀਆਂ ਪਕਾਈ, ਆਪੇ ਪਕਾਊਗੀ।
ਮੇਰੀ ਤਾਂ ਇਹ ਇਰਾਦਾ ਵੀ ਮੈਂ ਵੀ ਪੈ ਜਾਂ ਦੂਜੇ ਕਮਰੇ 'ਚ।
ਹਾਂ, ਤੇ ਗੁਰਲਾਲ ਨੂੰ ਕਹਦੇ ਅੱਜ ਮੈਂ ਰੋਟੀ ਨਹੀਂ ਪਕਾਉਂਦੀ, ਨਾ ਤੂੰ ਖਾਈ ਨਾ ਮੈਂ। ਜਦੋਂ ਕਹਿੰਦੇ ਇਹਨੂੰ ਭੁੱਖ ਲੱਗੀ ਆਪੇ ਪਕਾਊਗੀ।
ਆਪੇ ਪਕਾ ਲੂਗੀ ਆਪਦੇ।
ਆਹੋ, ਅੱਜ ਆਹ ਖੇਡੇ ਦਾ ਤੁਸੀਂ।
ਨਹੀਂ, ਮੈਂ ਸੋਚਦੀ ਆਂ ਵੀ ਪਸ਼ੂਆਂ ਦਾ ਉਹ ਹੋ ਜਾਊਗਾ ਬੁਰਾ ਹਾਲ ਹੈ। ਮਾਂ ਤਾਂ ਗਰਮੀ ਆਗੀ।
ਕੱਲੇ ਪਸ਼ੂਆਂ ਨੂੰ ਸਾਂਭ ਲਈ, ਪਸ਼ੂਆਂ ਨੂੰ ਸਾਂਭ ਦੀ, ਨੀਰਾ ਪਾ ਦੀ ਤੇ ਰੋਟੀ ਪਕਾਈ ਨਾ, ਉੱਥੇ ਉੱਥੇ ਦੁੱਧ ਲੈ ਜੀ ਗਲਾਸ, ਉੱਥੇ ਪੀ ਆਈ। ਐਸਾ ਕੋਲ ਆਹੋ, ਦੁੱਧ ਦਾ ਗਲਾਸ ਗੁਰਲਾਲ ਨੂੰ ਦੇ ਦੀ, ਇੱਕ ਤੂੰ ਪੀ ਲਈ।
ਗੱਲ ਤਾਂ ਤੇਰੇ ਵਾਲੀ ਕਰੋ ਅੱਜ। ਪੀ ਕੇ ਤਮਾਜਾ ਨਾ ਪੈ ਜਗੇ।
ਹਾਂ, ਮੌਜਾਂ ਦੁੱਧ ਪੀ ਕੇ ਪੈ ਜਿਓ ਮਾਂ ਪੁੱਤ, ਕਹਿੰਦੇ ਅਸੀਂ ਤਾਂ ਅੱਜ ਭੁੱਖੇ ਹੀ ਪੈ ਜਾਂਗੇ।
ਅੱਛਾ, ਐ ਗੱਲਾਂ ਹੁੰਦੀਆਂ ਦੋਨਾਂ ਦੀਆਂ, ਐ ਖੜ ਖੜ ਕੇ ਕਰਦੀਆਂ ਇਹ ਚੁਗਲੀਆਂ। ਮੈਂ ਖਵਾਉਣੀ ਇਹਨਾਂ ਦੋਨਾਂ ਨੂੰ ਬਦਾਮਾਂ ਵਾਲੀ ਖੀਰ। ਪਹਿਲਾਂ ਤਾਂ ਤਾਈ ਨੂੰ ਪਾਉਣੀ ਆ ਖੀਰ, ਮੇਰੀ ਬੇਬੇ ਨੂੰ ਤਾਂ ਫੇਰ ਪਾਉ। ਮੈਂ ਕਰਦੀ ਆ ਇਹਨਾਂ ਨੂੰ ਲੋਟ। ਆ ਗਈ ਮੈਂ, ਆ ਗਈ।
ਆਹ ਡੰਡਾ ਜਗੜੀ ਪਾਣੀ।
ਬੂ ਨੀ ਆ ਗਈ।
ਆ ਜਾ ਤਾਈ, ਤਾਈ ਬਦਾਮਾਂ ਵਾਲੀ ਖੀਰ ਖਾ ਲੈ, ਭਾਈ ਦੀ ਕਰ ਲੈ।
ਬੂ ਮੈਂ ਮਰ ਜਾ ਤਾਂ ਉਹਦੇ ਮਗਰ ਪੈ ਗਈ।
ਆ ਜਾ ਬੇਬੇ।
ਆ ਕੇ ਮੇਰੇ ਮਗਰ ਪੈ ਗਈ।
ਆ ਤੈਨੂੰ ਤਾਂ ਮੈਂ ਕਰ ਤੂੰ ਲੋਟ, ਆ ਜਾ।
ਆ ਕੁੱਤੇ ਲੱਗ ਨੀ ਪਾਣਾ ਛੁਡਾ ਕੇ ਜਾਈ, ਨੀ ਪਾਣਾ, ਨੀ ਪਾਣਾ, ਮਾਰਤੀ ਮਾਰਤੀ ਮਾਰਤੀ, ਨੀ ਪਾਣਾ ਛੁਡਾ ਕੇ ਜਾਈ, ਛੁਡਾ ਕੇ ਜਾਈ ਨੀ ਪਾਣਾ।
ਭੈਣ ਭੈਣ ਨੂੰ ਛਡਾਉਂਦੀ, ਆ ਜਾ ਭੈਣ।
ਨੀ ਮਾਰਤੀ, ਨੀ ਮਾਰਤੀ, ਨੀ ਮਾਰਤੀ, ਨੀ ਮਾਰਤੀ,
ਆ ਜਾ, ਆ ਜਾ, ਖਵਾਵਾਂ ਬਦਾਮਾਂ ਵਾਲੀ ਖੀਰ। ਤਾਈ ਨਾਲ ਉੱਤੇ ਆਂਦੀ ਨੀ ਚੁਗਲੀਆਂ ਕਰਨ।
ਨੀ ਪਾਣਾ ਬੂ।
ਮਾਰ ਕੇ ਉਹ ਵੱਡੀ ਆ ਗਈ। ਚੱਲ ਚੱਲ ਅੰਦਰ ਚੱਲ।